2027 ਦੀਆਂ ਚੋਣਾਂ ਆ ਰਹੀਆਂ ਨੇ ਤੇ ਅਕਾਲੀ ਦਲ ਕਿੱਥੇ ਅੱਜ ਸਟੈਂਡ ਕਰ ਰਿਹਾ ਜੀ?
ਅਕਾਲੀ ਦਲ ਪਹਿਲੇ ਨੰਬਰ ਤੇ ਹੈ ਜੀ। ਸੁਖਬੀਰ ਸਿੰਘ ਬਾਦਲ ਨੇ ਜੋ ਲੈਂਡ ਪੂਲਿੰਗ ਔਰ ਹੜ੍ਹਾਂ 'ਚ ਕੰਮ ਕੀਤਾ, ਉਹਨੇ ਅਕਾਲੀ ਦਲ ਨੂੰ ਪੂਰੀ ਚੜ੍ਹਦੀ ਕਲਾ 'ਚ ਕਰਤਾ। ਤੇ ਅੱਜ ਤੁਸੀਂ ਜਿੱਥੇ ਮਰਜ਼ੀ ਜਾਓ, ਅਕਾਲੀ ਦਲ ਦੇ ਫਲੈਕਸ, ਅਕਾਲੀ ਜਥੇਦਾਰ, ਜਿਹੜੇ ਸਾਡੇ ਜਥੇਦਾਰ 10 ਸਾਲ ਤੋਂ ਥੋੜੇ ਜਿਹੇ ਮੁਰਝਾਏ ਹੋਏ ਸੀ, ਉਹਨਾਂ ਨੇ ਫੇਰ ਕੱਢ ਲਏ ਬੜੇ ਬੜੇ ਕਾਲੇ ਕੋਟ ਆਪਦੇ, ਨੀਲੀਆਂ ਪੱਗਾਂ। ਪੂਰੀ ਚੜ੍ਹਦੀ ਕਲਾ 'ਚ ਅਕਾਲੀ ਦਲ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਹੁਣ 2027 ਦੇ ਵਿੱਚ ਅਕਾਲੀ ਦਲ ਵਾਲੇ ਕਹਿੰਦੇ ਨੇ ਕਿ ਵੀ ਸਾਡੀ ਸਰਕਾਰ ਆ ਰਹੀ ਹੈ, ਦੁਬਾਰਾ ਬੇਅਦਬੀਆਂ ਵੀ ਆ ਰਹੀਆਂ ਨੇ।
ਦੇਖੋ, ਜਿਹੜਾ ਬੇਅਦਬੀਆਂ ਦਾ ਮੁੱਦਾ ਹੈ, ਉਹ ਮੁੱਖ ਮੰਤਰੀ ਨੇ ਹੱਲ ਕਿਉਂ ਨਹੀਂ ਕਰਿਆ? ਬੇਅਦਬੀਆਂ ਦੇ ਮੁੱਦੇ ਤੇ ਇਹਨੇ ਸਰਕਾਰ ਬਣਾਈ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਬਣਾਈ, ਕਿਹੜੇ ਬੰਦੇ ਨੂੰ ਸਜ਼ਾ ਦਿੱਤੀ? ਉਹ ਮੁੱਖ ਮੰਤਰੀ ਦੱਸੇ ਨਾ ਵੀ ਆਹ ਬੰਦਿਆਂ ਨੇ ਬੇਅਦਬੀ ਕਰਾਈ ਤੀ, ਇਹ ਅਕਾਲੀ ਨੇ ਬੰਦੇ, ਇਹਨਾਂ ਨੂੰ ਮੈਂ ਆਹ ਸਜ਼ਾ ਦੇਣ ਲੱਗਿਆ, ਕਿਉਂ ਨਹੀਂ ਦਿੱਤੀ ਗਈ? ਜਿਹੜਾ ਬੰਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਸਿਆਸਤ ਕਰੂਗਾ, ਬੇਅਦਬੀਆਂ ਦੇ ਨਾਂ ਤੇ ਸਿਆਸਤ ਕਰੂਗਾ, ਫਿਰ ਹਾਲ ਦੇਖ ਲਓ। ਇਹ ਅਕਾਲੀ ਦਲ ਨੂੰ ਕਹਿੰਦੇ ਸੀ ਨਾ ਵੀ ਤਾਂ ਹੋਇਆ, ਹੁਣ ਇਹਨਾਂ ਦਾ ਹਾਲ ਦੇਖਿਓ ਕੈਪਟਨ ਅਮਰਿੰਦਰ ਸਿੰਘ ਦਾ ਆਪਣੇ ਸਾਹਮਣੇ ਹੈ। ਪੰਜਾਬ ਦੀ ਸਿਆਸਤ ਦੇ ਵਿੱਚੋਂ ਬਿਲਕੁਲ ਜ਼ੀਰੋ ਹੋ ਗਿਆ। ਉਹਨੇ ਵੀ ਗੁਟਕਾ ਸਾਹਿਬ ਚੱਕ ਕੇ ਦਮਦਮਾ ਸਾਹਿਬ ਵੱਲ ਨੂੰ ਮੂੰਹ ਕਰਕੇ ਸਹੁੰ ਪਾਈ ਸੀ। ਇਸ ਲਈ ਇਹ ਝੂਠ ਦੇ ਵਰਤਾਂਤ ਨੇ, ਸਾਰੇ ਅਕਾਲੀ ਦਲ ਦੇ ਖਿਲਾਫ ਸਿਰਜਦੇ ਨੇ। ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਲੋਕਾਂ ਨੂੰ ਪਤਾ ਲੱਗ ਗਿਆ 10 ਸਾਲ 'ਚ ਜਿਹੜਾ ਇਹ 10 ਸਾਲ ਦਾ ਗੈਪ ਸੀ, ਕਿਉਂ ਨਹੀਂ ਕਿਸੇ ਨੂੰ ਅਕਾਲੀ ਨੂੰ ਸਜ਼ਾ ਦਿੱਤੀ ਇਹਨਾਂ ਨੇ ਬੇਅਦਬੀਆਂ ਦੇ ਮਸਲੇ ਤੇ?
328 ਪਾਵਨ ਸਰੂਪਾਂ ਦਾ ਮਾਮਲਾ ਚੱਲ ਰਿਹਾ ਲਗਾਤਾਰ, ਘਮਸਾਨ ਵੀ ਮੱਚ ਰਿਹਾ ਹੈ ਤੇ ਇੱਕ ਪਾਸੇ ਤੁਹਾਨੂੰ ਲੱਗਦਾ ਵੀ ਹੁਣ ਧਰਮ ਦੇ ਨਾਂ ਤੇ ਸਿਆਸਤ ਹੋ ਰਹੀ ਹੈ ਜੀ?
ਜਿਹੜਾ 328 ਸਰੂਪਾਂ ਦਾ ਸੀਗਾ, ਉਹ 'ਚ ਹੁਣ ਕੁਝ ਵੀ ਨਹੀਂ ਨਿਕਲਿਆ। ਇਹ ਪਹਿਲਾਂ ਨਾ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਿੰਨ ਜਗ੍ਹਾ ਛਪਦੇ ਹੁੰਦੇ ਸੀ, ਠੀਕ ਹੈ, ਇੱਕ ਜੀਵਨ ਸਿੰਘ ਚਤਰ ਸਿੰਘ ਹੁਣੀ ਛਾਪਦੇ ਹੁੰਦੇ ਸੀ, ਦਮਦਮੀ ਟਕਸਾਲ ਵੀ ਛਾਪਦੀ ਹੁੰਦੀ ਸੀ, ਸ਼੍ਰੋਮਣੀ ਕਮੇਟੀ ਵੀ ਛਾਪਦੀ ਹੁੰਦੀ ਸੀ। ਇਹ ਫਿਰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋ ਕੇ ਕੱਲੀ ਸ਼੍ਰੋਮਣੀ ਕਮੇਟੀ ਉਹ ਛਾਪ ਰਹੀ ਹੈ ਹੁਣ। ਇਹ ਉਸ ਵੇਲੇ ਦਾ ਹੀ ਚੱਲਦਾ ਆਉਂਦਾ, ਇਹ ਕੋਈ ਮਸਲਾ ਨਹੀਂ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿਹੜਾ ਗਾਇਬ ਕਰ ਦੂਗਾ? ਮੁੱਖ ਮੰਤਰੀ ਨੇ ਮੁਕਤਸਰ ਚੱਲਦੀ ਕਾਨਫਰੰਸ ਦੇ ਵਿੱਚ ਫੋਨ ਤੋਂ ਦੇਖ ਕੇ ਕਹਿਤਾ, ਇਹ ਤਾਂ ਹੈ ਹੀ ਸੋਸ਼ਲ ਮੀਡੀਆ ਵਾਲੇ ਨੇ। ਫਿਰ ਹੁਣ ਉੱਥੇ ਜਾ ਕੇ ਸਪਸ਼ਟੀਕਰਨ, ਉੱਥੇ ਐਸਜੀਪੀਸੀ ਵੀ ਜਾਇਆ ਹੀ, ਉਹ ਗੁਰਦੁਆਰਾ ਕਮੇਟੀ ਨੇ ਵੀ ਸਪਸ਼ਟੀਕਰਨ ਦੇਤਾ, ਸਰਦਾਰ ਸੁਖਬੀਰ ਸਿੰਘ ਵੀ ਬਾਦਲ ਵੀ ਜਾਇਆ ਆ। ਪਹਿਲਾਂ ਇਹਨਾਂ ਨੇ ਵਿਕਾਸ ਦੇ ਨਾਂ ਤੇ ਲੋਕਾਂ ਨੂੰ ਠੱਗਿਆ, 1000 ਰੁਪਈਏ ਦੇ ਨਾਂ ਤੇ ਠੱਗਿਆ, 2500 ਪੈਨਸ਼ਨ ਦੇ ਨਾਂ ਤੇ ਠੱਗਿਆ, ਡਿਵੈਲਪਮੈਂਟ ਦੇ ਨਾਂ ਤੇ ਠੱਗਿਆ। ਡਿਵੈਲਪਮੈਂਟ ਨਾਂ ਦੀ ਚੀਜ਼ ਪੰਜਾਬ ਚੋਂ ਖੰਭ ਲਾ ਕੇ ਉੱਡ ਗਈ।
ਜਿਹੜੀ ਸੜਕ ਬਣਾਉਂਦੇ ਨੇ ਦੂਏ ਦਿਨ ਟੁੱਟ ਜਾਂਦੀ ਹੈ, ਲੋਕ ਰੜਕੇ ਨਾਲ ਇਕੱਠੀ ਕਰਕੇ ਬਜਰੀ ਉਹਦੀ ਸਾਈਡ ਤੇ ਰੱਖ ਦਿੰਦੇ ਨੇ। ਆਹ ਹਾਲਤ ਹੈ। ਹੁਣ ਇਹ ਜਾਣ ਬੁੱਝ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੁੱਦੇ ਬਣਾ ਕੇ ਲੋਕਾਂ 'ਚ ਜਾਣਾ ਚਾਹੁੰਦੇ ਨੇ, ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਨਾ ਚਾਹੁੰਦੇ।
ਅਕਾਲੀਆਂ ਨੂੰ ਤਾਂ ਬੇਅਦਬੀ ਦੇ ਨਾਂ ਤੇ ਵੀ ਯਾਦ ਕੀਤਾ ਜਾਂਦਾ ਹੈ ਕਿ ਵੀ ਬੇਅਦਬੀਆਂ ਹੋਈਆਂ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ।
ਬੇਅਦਬੀਆਂ 'ਚ ਕਿਤੇ ਅਕਾਲੀ ਦਲ ਦਾ ਨਾਂ ਨਹੀਂ ਹੈਗਾ। ਇੰਡੀਅਨ ਸਟੇਟ ਕਰਾ ਰਹੀ ਹੈ, ਡੀਪ ਸਟੇਟ ਕਰਾ ਰਹੀ ਹੈ। ਸਾਨੂੰ ਸਾਡੇ ਗੁਰੂ ਨਾਲੋਂ, ਅਕਾਲ ਤਖਤ ਸਾਹਿਬ ਨਾਲੋਂ, ਸਾਡੇ ਧੁਰੇ ਨਾਲੋਂ ਤੋੜਨਾ ਚਾਹੁੰਦੇ ਨੇ। ਦੇਖੋ, ਜਿਹੜੀਆਂ ਗਲਤੀਆਂ ਕਰੀਆਂ ਉਹਨੇ ਮੰਨ ਲੀਆਂ, ਹੋਰ ਕੀ ਕਰ ਸਕਦਾ ਸੀ ਉਹ? ਤਖਤ ਸਾਹਿਬ ਤੇ ਤਾਂ ਤੁਸੀਂ ਨਿਮਾਣੇ ਹੋ ਕੇ ਜਾ ਸਕਦੇ ਹੋ।
ਬਿਲਕੁਲ।
ਹਨਾ, ਇੱਕ ਜਿਹੜੀ ਗਲਤੀ ਅਸਲ ਹੋਈ ਹੈ ਉਹ ਇਹ ਹੋਈ ਹੈ ਵੀ ਉਸ ਵੇਲੇ ਬਹਿਬਲ ਔਰ ਬਰਗਾੜੀ ਜਿਹੜੇ ਬੰਦਿਆਂ ਨੇ ਗੋਲੀ ਚਲਾਈ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ। ਜਿਹੜੇ ਬੰਦੇ ਫੜੇ ਉਸ ਵੇਲੇ ਐਨਕਾਊਂਟਰ ਕਰਨੇ ਚਾਹੀਦੇ ਸੀ। ਸ਼੍ਰੋਮਣੀ ਅਕਾਲੀ ਦਲ ਪੂਰੀ ਚੜ੍ਹਦੀ ਕਲਾ 'ਚ ਹੈ। ਜੇ ਇਹਨਾਂ ਦੀਆਂ ਕੋਈ ਗਲਤੀਆਂ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਜ਼ਾ ਕਿਉਂ ਨਹੀਂ ਦਿੱਤੀ? ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਆ, ਉਹਨੇ ਸਜ਼ਾ ਹੁਣ ਕਿਉਂ ਨਹੀਂ ਦਿੱਤੀ? ਠੀਕ ਹੈ, ਇਹ ਸਭ ਝੂਠ ਦਾ ਵਰਤਾਂਤ ਸਿਰਜਦੇ ਨੇ। ਹੁਣ ਤਾਂ ਮੁੱਖ ਮੰਤਰੀ ਸਾਹਿਬ ਸਾਰਾ ਕੁਝ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਕੇ ਆਏ ਨੇ ਕਿ ਮੈਨੂੰ ਨਹੀਂ ਮਰਿਆਦਾ ਦਾ ਪਤਾ। ਮੁੱਖ ਮੰਤਰੀ ਬਹੁਤ ਵਧੀਆ ਬੁਲਾਰਾ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਪੋਲੀਟੀਸ਼ੀਅਨਾਂ ਨੂੰ ਘੇਰ ਲੈਂਦਾ, ਠੀਕ ਹੈ। ਅਕਾਲ ਤਖਤ ਸਾਹਿਬ ਤੇ ਤਾਂ ਉਹਨੂੰ ਪਤਾ ਲੱਗ ਗਿਆ ਨਾ ਵੀ ਜਿਹੜਾ ਹੈਗਾ ਦਿੱਲੀ ਦੀ ਜਿਹੜੀ ਸੂਬੇਦਾਰੀ ਹੈ ਉਹਦੇ ਮੁਕਾਬਲੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਬਹੁਤ ਵੱਡੀ ਉੱਪਰਲੀ ਹਸਤੀ ਹੈ ਨਾ, ਉਹ ਤਾਂ ਗੁਰੂ ਤੋਂ ਬਾਅਦ ਦੂਏ ਨੰਬਰ ਤੇ ਅਕਾਲ ਤਖਤ ਸਾਹਿਬ। ਇਸ ਲਈ ਉੱਥੇ ਤਾਂ ਫਿਰ ਚੁੱਪ ਕਰਕੇ ਜਾ ਕੇ ਚੌਕੜਾ ਮਾਰ ਕੇ ਬੈਠਣਾ ਪੈ ਗਿਆ ਹਨਾ, ਕੋਈ ਸਵਾਲ ਜਵਾਬ ਨਹੀਂ ਹੋਇਆ। ਗੱਲਾਂ ਕਿੱਡ ਕਿੱਡੀਆਂ ਮਾਰਦਾ ਸੀ ਪਹਿਲਾਂ, ਸਮਝ ਨਹੀਂ ਸੀ। ਮੁੱਖ ਮੰਤਰੀ ਤੇ ਬਿਲਕੁਲ ਪੰਜਾਬ ਦੇ ਲੋਕਾਂ ਨੂੰ ਇਤਬਾਰ ਨਹੀਂ ਰਿਹਾ। ਮੁੱਖ ਮੰਤਰੀ ਤੇ ਆਸ ਬਹੁਤ ਵੱਡੀ ਸੀਗੀ, ਆਮ ਘਰ ਦਾ ਮੁੰਡਾ ਸੀ, ਕਿਉਂਕਿ ਪਹਿਲਾਂ ਵੱਡੇ ਪਰਿਵਾਰਾਂ ਚੋਂ ਮੁੱਖ ਮੰਤਰੀ ਬਣਦੇ ਰਹੇ, ਆਮ ਘਰ ਦਾ ਮੁੰਡਾ ਬਣ ਗਿਆ, ਉਹ ਸੰਭਾਲ ਹੀ ਨਹੀਂ ਸਕਿਆ, ਸਮਝ ਇਹ ਨਹੀਂ ਸੀ। ਸਭ ਤੋਂ ਬੜੀ ਇੱਕ ਉਹਦੇ ਜਿਹੜੀ ਆਲੇ ਦੁਆਲੇ ਟੀਮ ਹੈ ਉਹਨੇ ਉਹਨੂੰ ਜ਼ੀਰੋ ਕਰਤਾ। ਤੁਸੀਂ ਦੇਖਦੇ ਜਾਓ ਹਲੇ ਹੋਰ ਅੱਗੇ ਅੱਗੇ ਬਣਦਾ ਕੀ ਹੈ, ਇਸੇ ਪੁਲਿਸ ਨੇ ਫੜ ਲੈਣੇ ਨੇ ਇਹ ਜਿੰਨੇ ਵੀ ਨੇ। ਆ ਜਿਹੜੀ ਪੁਲਿਸ ਨਾਲ ਤੁਰੀ ਫਿਰਦੀ ਆ, ਉਹ ਦੁਖੀ ਹੋਏ ਪਏ ਨੇ ਵਿਚਾਰੇ ਮੁੰਡੇ ਸਾਡੇ। ਯਾਰ ਮੁੰਡਿਆਂ ਨੂੰ ਹੋਰ ਕੋਈ ਕੰਮੇ ਨਹੀਂ। ਲਾਅ ਐਂਡ ਆਰਡਰ ਦੀ ਕੀ ਹਾਲਤ ਹੈ ਪੰਜਾਬ 'ਚ ਅੱਜ? ਰੋਜ਼ ਬੰਦੇ ਮਰ ਰਹੇ ਨੇ, ਉੱਥੇ ਪੁਲਿਸ ਨਹੀਂ ਹੈਗੀ ਥਾਣਿਆਂ 'ਚ, ਪੁਲਿਸ ਬਈਆਂ ਦੀ ਰਾਖੀ ਕਰ ਰਹੀ ਹੈ। ਸਮਾਂ ਸਮਾਂ ਉਡੀਕ ਰਿਹਾ ਪੰਜਾਬ। ਪੰਜਾਬ ਤਾਂ ਜਿਹੜਾ ਆ ਇੱਕ ਦਿਨ ਹੈ, ਇੱਕ ਸਾਲ ਵਰਗਾ ਕੱਢ ਰਿਹਾ ਇੱਕ ਇੱਕ ਦਿਨ। ਇੰਨੇ ਦੁਖੀ ਨੇ ਇਹਨਾਂ ਤੋਂ। ਜਿੰਨਾ ਕਾਂਗਰਸ ਔਰ ਅਕਾਲੀ ਦਲ ਚੋਂ 70 75 ਸਾਲ ਚ ਲੋਕ ਦੁਖੀ ਨਹੀਂ ਹੋਏ, ਇਹਨਾਂ ਤੋਂ 4 ਸਾਲ ਚ ਹੋ ਗਏ। ਦੇਖਿਓ ਸਹੀ ਬਣਦਾ ਕੀ ਹੈ। ਮੁੱਖ ਮੰਤਰੀ ਵੀ ਕਹਿ ਦੇਵੇ ਅੱਜ, ਸਾਰਾ ਪੰਜਾਬ ਉਹਦਾ ਇੱਜ਼ਤ ਮਾਣ ਕਰੂਗਾ ਵੀ ਮੈਨੂੰ ਦਿੱਲੀ ਵਾਲੇ ਬਈਆਂ ਨੇ ਕੁਝ ਨਹੀਂ ਕਰਨ ਦਿੱਤਾ, ਮੈਂ ਪੰਜਾਬ ਦਾ ਕੁਝ ਨਹੀਂ ਸਵਾਰ ਸਕਿਆ, ਮੈਂ ਬੋਲ ਬੋਲ ਕੇ ਜਿਹੜੇ ਵਾਅਦੇ ਝੂਠ ਸੱਚ ਬੋਲ ਕੇ ਕੀਤੇ ਸੀ ਉਹ ਮੈਂ ਪੂਰੇ ਨਹੀਂ ਕਰ ਸਕਿਆ। ਇਹ ਮੁੱਖ ਮੰਤਰੀ ਨੂੰ ਕਹਿਣਾ ਹੀ ਪੈਣਾ, ਅੱਜ ਨਹੀਂ ਤਾਂ ਕੱਲ।
ਤੁਹਾਨੂੰ ਲੱਗਦਾ ਜੇ ਅਕਾਲੀ ਦਲ ਦੀ ਸਰਕਾਰ 2027 ਦੇ ਵਿੱਚ ਆ ਜਾਂਦੀ ਹੈ ਤਾਂ ਪੰਜਾਬ 'ਚ ਨਸ਼ਾ ਖਤਮ ਹੋ ਜਾਊਗਾ?
ਦੇਖੋ, 100% ਕਦੇ ਨਹੀਂ ਕੋਈ ਚੀਜ਼ ਹੁੰਦੀ।
ਫਿਰ ਸੁਖਬੀਰ ਸਿੰਘ ਬਾਦਲ ਕਿਉਂ ਸਟੇਜ ਦੇ ਉੱਤੇ ਦਾਅਵਾ ਠੋਕ ਰਹੇ ਨੇ?
ਉਹ ਦਾਅਵਾ ਕਰ ਸਕਦਾ ਜੀ, ਉਹਨੇ ਉਹ ਮੁੱਖ ਮੰਤਰੀ ਦਾ ਹੈਗਾ, ਉਹਨੂੰ ਉਹ ਰਿਹਾ ਦੋ ਵਾਰ ਉਪ ਮੁੱਖ ਮੰਤਰੀ, ਘਟਾ ਸਕਦਾ ਉਹ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। 2027 ਦੀਆਂ ਚੋਣਾਂ ਆ ਰਹੀਆਂ ਨੇ, ਪਰੰਤੂ ਇਸ ਤੋਂ ਪਹਿਲਾਂ ਹੀ ਸਾਰੀਆਂ ਪਾਰਟੀਆਂ ਨੇ ਤਿਆਰੀ ਖਿੱਚ ਲਈ ਹੈ ਤੇ ਉੱਥੇ ਹੀ ਅੱਜ ਸਾਡੇ ਨਾਲ ਪਲਵਿੰਦਰ ਸਿੰਘ ਤਲਵਾੜਾ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਸਿਆਸੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ, 2027 ਦੀਆਂ ਚੋਣਾਂ ਆ ਰਹੀਆਂ ਨੇ ਤੇ ਅਕਾਲੀ ਦਲ ਕਿੱਥੇ ਅੱਜ ਸਟੈਂਡ ਕਰ ਰਿਹਾ ਜੀ?
ਅਕਾਲੀ ਦਲ ਪਹਿਲੇ ਨੰਬਰ ਤੇ ਹੈ ਜੀ। ਸੁਖਬੀਰ ਸਿੰਘ ਬਾਦਲ ਨੇ ਜੋ ਲੈਂਡ ਪੂਲਿੰਗ ਔਰ ਹੜ੍ਹਾਂ 'ਚ ਕੰਮ ਕੀਤਾ, ਉਹਨੇ ਅਕਾਲੀ ਦਲ ਨੂੰ ਪੂਰੀ ਚੜ੍ਹਦੀ ਕਲਾ 'ਚ ਕਰਤਾ। ਤੇ ਅੱਜ ਤੁਸੀਂ ਜਿੱਥੇ ਮਰਜ਼ੀ ਜਾਓ, ਅਕਾਲੀ ਦਲ ਦੇ ਫਲੈਕਸ, ਅਕਾਲੀ ਜਥੇਦਾਰ, ਜਿਹੜੇ ਸਾਡੇ ਜਥੇਦਾਰ 10 ਸਾਲ ਤੋਂ ਥੋੜੇ ਜਿਹੇ ਮੁਰਝਾਏ ਹੋਏ ਸੀ, ਉਹਨਾਂ ਨੇ ਫੇਰ ਕੱਢ ਲਏ ਬੜੇ ਬੜੇ ਕਾਲੇ ਕੋਟ ਆਪਦੇ, ਨੀਲੀਆਂ ਪੱਗਾਂ। ਪੂਰੀ ਚੜ੍ਹਦੀ ਕਲਾ 'ਚ ਅਕਾਲੀ ਦਲ, ਪੂਰੀ ਚੜ੍ਹਦੀ ਕਲਾ 'ਚ। ਗੁਰੂ ਸਾਹਿਬ ਦਾ ਹੱਥ ਹੈ ਤੇ ਅਕਾਲੀ ਦਲ ਪੂਰੀ ਚੜ੍ਹਦੀ ਕਲਾ 'ਚ ਹੈ ਔਰ ਪੂਰੇ ਜ਼ੋਰ ਨਾਲ 2027 'ਚ ਚੋਣਾਂ ਲੜੂਗਾ।
ਤੁਸੀਂ ਕਿਹਾ ਕਿ ਵੀ ਕਾਲੇ ਕੋਟ ਵੀ ਪਾਉਣ ਦੀ ਤਿਆਰੀ 'ਚ ਹੋਏ ਪਏ ਨੇ ਤੇ ਕਾਲੇ ਬੈਗ ਵੀ ਜਿਹੜੇ ਕਿ ਤਿਆਰ ਕਰ ਲਏ।
ਬੈਗ ਨਹੀਂ ਮੈਂ ਕਿਹਾ।
ਮੰਨ ਲਓ ਵੀ ਤੁਸੀਂ ਅਕਾਲੀ ਦਲ ਨੇ ਤਿਆਰੀ ਖਿੱਚ ਲਈ ਹੈ ਤੇ ਦੂਜੇ ਪਾਸੇ ਉੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਹੁਣ 2027 ਦੇ ਵਿੱਚ ਅਕਾਲੀ ਦਲ ਵਾਲੇ ਇਹ ਕਹਿੰਦੇ ਨੇ ਕਿ ਵੀ ਸਾਡੀ ਸਰਕਾਰ ਆ ਰਹੀ ਹੈ, ਦੁਬਾਰਾ ਬੇਅਦਬੀਆਂ ਵੀ ਆ ਰਹੀਆਂ ਨੇ ਫਿਰ।
ਦੇਖੋ, ਜਿਹੜਾ ਬੇਅਦਬੀਆਂ ਦਾ ਮੁੱਦਾ ਹੈ, ਉਹ ਮੁੱਖ ਮੰਤਰੀ ਨੇ ਹੱਲ ਕਿਉਂ ਨਹੀਂ ਕਰਿਆ? ਬੇਅਦਬੀਆਂ ਦੇ ਮੁੱਦੇ ਤੇ ਇਹਨੇ ਸਰਕਾਰ ਬਣਾਈ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਬਣਾਈ, ਕਿਹੜੇ ਬੰਦੇ ਨੂੰ ਸਜ਼ਾ ਦਿੱਤੀ? ਉਹ ਮੁੱਖ ਮੰਤਰੀ ਦੱਸੇ ਨਾ ਵੀ ਆਹ ਬੰਦਿਆਂ ਨੇ ਬੇਅਦਬੀ ਕਰਾਈ ਤੀ, ਇਹ ਅਕਾਲੀ ਨੇ ਬੰਦੇ, ਇਹਨਾਂ ਨੂੰ ਮੈਂ ਆਹ ਸਜ਼ਾ ਦੇਣ ਲੱਗਿਆ, ਕਿਉਂ ਨਹੀਂ ਦਿੱਤੀ ਗਈ? ਜਿਹੜਾ ਬੰਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਸਿਆਸਤ ਕਰੂਗਾ, ਬੇਅਦਬੀਆਂ ਦੇ ਨਾਂ ਤੇ ਸਿਆਸਤ ਕਰੂਗਾ, ਫਿਰ ਹਾਲ ਦੇਖ ਲਓ। ਇਹ ਅਕਾਲੀ ਦਲ ਨੂੰ ਕਹਿੰਦੇ ਤੀ ਨਾ ਵੀ ਤਾਂ ਹੋਇਆ, ਹੁਣ ਇਹਨਾਂ ਦਾ ਹਾਲ ਦੇਖਿਓ। ਕੈਪਟਨ ਅਮਰਿੰਦਰ ਸਿੰਘ ਦਾ ਆਪਣੇ ਸਾਹਮਣੇ ਹੈ। ਕੈਪਟਨ ਅਮਰਿੰਦਰ ਸਿੰਘ ਅੱਜ ਕਿੱਥੇ ਹੈ? ਪੰਜਾਬ ਦੀ ਸਿਆਸਤ ਦੇ ਵਿੱਚੋਂ ਬਿਲਕੁਲ ਜ਼ੀਰੋ ਹੋ ਗਿਆ। ਉਹਨੇ ਵੀ ਗੁਟਕਾ ਸਾਹਿਬ ਚੱਕ ਕੇ ਦਮਦਮਾ ਸਾਹਿਬ ਵੱਲ ਨੂੰ ਮੂੰਹ ਕਰਕੇ ਸਹੁੰ ਪਾਈ ਸੀ। ਇਸ ਲਈ ਇਹ ਝੂਠ ਦੇ ਵਰਤਾਂਤ ਨੇ, ਸਾਰੇ ਅਕਾਲੀ ਦਲ ਦੇ ਖਿਲਾਫ ਸਿਰਜਦੇ ਨੇ। ਪਰ ਹੁਣ ਲੋਕ ਬਹੁਤ ਸਿਆਣੇ ਹੋ ਗਏ, ਲੋਕਾਂ ਨੂੰ ਪਤਾ ਲੱਗ ਗਿਆ 10 ਸਾਲ 'ਚ। ਜਿਹੜਾ ਇਹ 10 ਸਾਲ ਦਾ ਗੈਪ ਸੀ, ਕਿਉਂ ਨਹੀਂ ਕਿਸੇ ਨੂੰ ਅਕਾਲੀ ਨੂੰ ਸਜ਼ਾ ਦਿੱਤੀ ਇਹਨਾਂ ਨੇ ਬੇਅਦਬੀਆਂ ਦੇ ਮਸਲੇ ਤੇ? ਇਸ ਕਰਕੇ ਹੁਣ ਲੋਕ ਬੜੇ ਜਾਗਰੂਕ ਨੇ, ਨੌਜਵਾਨੀ ਜਾਗਰੂਕ ਹੈ ਤੇ ਹੁਣ ਇਹਨਾਂ ਦੀ ਇਹ ਗੱਲ ਚੱਲਣੀ ਨਹੀਂ। ਹੁਣ ਤਾਂ ਕੋਈ ਨਵਾਂ ਇਹਨਾਂ ਨੂੰ ਮੁੱਦਾ ਲੱਭਣਾ ਪੈਣਾ।
ਤੁਹਾਨੂੰ ਲੱਗਦਾ ਜੀ ਤਲਵਾੜਾ ਜੀ, ਜਿਵੇਂ ਹੁਣ 328 ਪਾਵਨ ਸਰੂਪਾਂ ਦਾ ਮਾਮਲਾ ਚੱਲ ਰਿਹਾ, ਲਗਾਤਾਰ ਘਮਸਾਨ ਵੀ ਮੱਚ ਰਿਹਾ ਹੈ ਤੇ ਇੱਕ ਪਾਸੇ ਤੁਹਾਨੂੰ ਲੱਗਦਾ ਵੀ ਹੁਣ ਧਰਮ ਦੇ ਨਾਂ ਤੇ ਸਿਆਸਤ ਹੋ ਰਹੀ ਹੈ ਜੀ?
ਦੇਖੋ, ਪੰਜਾਬ ਦੇ ਵਿੱਚ ਇਹ ਧਰਮ ਦੇ ਨਾਂ ਤੇ ਸਿਆਸਤ ਕਰਨਾ ਚਾਹੁੰਦੇ ਨੇ। ਜਿਹੜਾ 328 ਸਰੂਪਾਂ ਦਾ ਸੀਗਾ, ਉਹ ਚ ਹੁਣ ਕੁਝ ਵੀ ਨਹੀਂ ਨਿਕਲਿਆ। ਇਹ ਪਹਿਲਾਂ ਨਾ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਿੰਨ ਜਗ੍ਹਾ ਛਪਦੇ ਹੁੰਦੇ ਸੀ, ਠੀਕ ਹੈ, ਇੱਕ ਜੀਵਨ ਸਿੰਘ ਚਤਰ ਸਿੰਘ ਹੁਣੀ ਛਾਪਦੇ ਹੁੰਦੇ ਸੀ, ਦਮਦਮੀ ਟਕਸਾਲ ਵੀ ਛਾਪਦੀ ਹੁੰਦੀ ਸੀ, ਸ਼੍ਰੋਮਣੀ ਕਮੇਟੀ ਵੀ ਛਾਪਦੀ ਹੁੰਦੀ ਸੀ। ਇਹ ਫਿਰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋ ਕੇ ਕੱਲੀ ਸ਼੍ਰੋਮਣੀ ਕਮੇਟੀ ਉਹ ਛਾਪ ਰਹੀ ਹੈ ਹੁਣ। ਇਹ ਉਸ ਵੇਲੇ ਦਾ ਹੀ ਚੱਲਦਾ ਆਉਂਦਾ, ਇਹ ਕੋਈ ਮਸਲਾ ਨਹੀਂ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿਹੜਾ ਗਾਇਬ ਕਰ ਦੂਗਾ?
ਨਾਲੇ ਕਹਿ ਰਹੇ ਨੇ ਕਿ ਵੀ ਬੱਗਾ ਸਾਹਿਬ ਦੇ ਵਿੱਚ ਪਾਵਨ ਸਰੂਪ ਜਿਹੜੇ ਕਿ ਮਿਲੇ ਨੇ।
ਨਹੀਂ, ਉਹ ਤਾਂ ਸਾਰਾ ਝੂਠ ਨਿਕਲ ਗਿਆ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਤੀ, ਮੁੱਖ ਮੰਤਰੀ ਨੇ ਮੁਕਤਸਰ ਚੱਲਦੀ ਕਾਨਫਰੰਸ ਦੇ ਵਿੱਚ ਫੋਨ ਤੋਂ ਦੇਖ ਕੇ ਕਹਿਤਾ। ਇਹ ਤਾਂ ਹੈ ਹੀ ਸੋਸ਼ਲ ਮੀਡੀਆ ਵਾਲੇ ਨੇ। ਫਿਰ ਹੁਣ ਉੱਥੇ ਜਾ ਕੇ ਸਪਸ਼ਟੀਕਰਨ, ਉੱਥੇ ਐਸਜੀਪੀਸੀ ਵੀ ਜਾਇਆ ਹੀ, ਉਹ ਗੁਰਦੁਆਰਾ ਕਮੇਟੀ ਨੇ ਵੀ ਸਪਸ਼ਟੀਕਰਨ ਦੇਤਾ, ਸਰਦਾਰ ਸੁਖਬੀਰ ਸਿੰਘ ਬਾਦਲ ਵੀ ਜਾਇਆ ਆ, ਉਹਨਾਂ ਨੇ ਭਗਾ ਕੇ ਮਾਰੀਆਂ। ਹਾਲਾਂਕਿ ਉਹ ਮੁੰਡਾ ਝਾੜੂ ਚ ਸੀ, ਆਮ ਆਦਮੀ ਪਾਰਟੀ ਦਾ ਸੀ,
ਸੁਖਵਿੰਦਰ ਸਿੰਘ ਸੁੱਖੀ,
ਅਮਰੀਕ ਸਿੰਘ ਬੱਲੋਵਾਲ, ਠੀਕ ਆ, ਤੇ ਇਹਨਾਂ ਦਾ ਐਮਐਲਏ ਵੀ ਸੀ। ਉਹਨਾਂ ਨੇ ਅਸਤੀਫੇ ਦੇਤੇ ਵੀ ਤੁਸੀਂ ਯਾਰ ਗਲਤ ਧਰਮ ਦੇ ਨਾਂ ਤੇ ਸਿਆਸਤ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਸਿਆਸਤ ਕਰ ਰਹੇ ਨੇ। ਹੁਣ ਤਾਂ ਇਹਨਾਂ ਨੂੰ ਪਤਾ ਹੈ ਵੀ ਊਂ ਤਾਂ ਅਸੀਂ ਪਿੰਡਾਂ 'ਚ ਵੜ ਨਹੀਂ ਸਕਦੇ। ਪਹਿਲਾਂ ਇਹਨਾਂ ਨੇ ਵਿਕਾਸ ਦੇ ਨਾਂ ਤੇ ਲੋਕਾਂ ਨੂੰ ਠੱਗਿਆ, 1000 ਰੁਪਈਏ ਦੇ ਨਾਂ ਤੇ ਠੱਗਿਆ, 2500 ਪੈਨਸ਼ਨ ਦੇ ਨਾਂ ਤੇ ਠੱਗਿਆ, ਡਿਵੈਲਪਮੈਂਟ ਦੇ ਨਾਂ ਤੇ ਠੱਗਿਆ। ਡਿਵੈਲਪਮੈਂਟ ਨਾਂ ਦੀ ਚੀਜ਼ ਪੰਜਾਬ 'ਚੋਂ ਖੰਭ ਲਾ ਕੇ ਉੱਡ ਗਈ, ਨੇੜੇ ਤੇੜੇ ਵੀ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ। ਜਿਹੜੀ ਸੜਕ ਬਣਾਉਂਦੇ ਨੇ ਦੂਏ ਦਿਨ ਟੁੱਟ ਜਾਂਦੀ ਹੈ, ਲੋਕ ਰੜਕੇ ਨਾਲ ਇਕੱਠੀ ਕਰਕੇ ਬਜਰੀ ਉਹਦੀ ਸਾਈਡ ਤੇ ਰੱਖ ਦਿੰਦੇ ਨੇ। ਆਹ ਹਾਲਤ ਹੈ। ਹੁਣ ਇਹ ਜਾਣ ਬੁੱਝ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੁੱਦੇ ਬਣਾ ਕੇ ਲੋਕਾਂ 'ਚ ਜਾਣਾ ਚਾਹੁੰਦੇ ਨੇ, ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਨਾ ਚਾਹੁੰਦੇ ਨੇ।
ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਮੁੱਦਾ ਚੱਕ ਕੇ ਹੁਣ ਅਕਾਲੀ ਦਲ ਨੂੰ ਫੇਰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਨਹੀਂ ਕਰ ਸਕਦੇ। ਲੋਕ ਕਿਤੇ ਅਨਪੜ੍ਹ ਨੇ, ਲੋਕ ਕਿਤੇ ਅੱਖਾਂ ਮੀਚ ਕੇ ਇਹਨਾਂ ਦੇ ਮਗਰ ਲੱਗ ਜਾਣਗੇ ਇੱਕ ਵਾਰ। ਨਾਲੇ ਇਹ ਤਾਂ ਆਪ ਇਹ ਗੱਲ ਕਹਿੰਦੇ ਰਹੇ ਨੇ ਵੀ ਇੱਕ ਮੌਕਾ ਸਾਨੂੰ ਦਿਓ, ਇੱਕ ਦੇਤਾ, ਹੋਇਆ ਕੁਝ ਵੀ ਨਹੀਂ, ਆਪੇ ਛੱਡ ਜਾਣਾ ਚਾਹੀਦਾ।
2027 ਦੇ ਵਿੱਚ ਵੀ ਮੰਗ ਰਹੇ ਨੇ ਨਾ ਕਿ ਵੀ ਸਾਨੂੰ ਇੱਕ ਮੌਕਾ ਹੋਰ।
ਉਹ ਕਾਹਤੇ ਦਊਗਾ, ਅਸੀਂ ਬੇਵਕੂਫ ਹੈ। ਤੁਸੀਂ ਇੱਕ ਗੱਲ ਦੇਖੋ, ਅਕਾਲੀ ਦਲ 47 ਤੋਂ ਚੋਣਾਂ ਲੜਦਾ ਆਉਂਦਾ ਹੈ, ਹਨਾ, 75 ਸਾਲ ਤੋਂ ਵੀ ਉੱਤੇ ਹੋ ਗਏ, ਹਨਾ, ਚੋਣਾਂ ਲੜਦਿਆਂ ਨੂੰ, ਕਾਂਗਰਸ ਨੂੰ ਵੀ ਹੋ ਗਏ। ਲੋਕ ਇਹਨਾਂ ਦੇ 4 ਸਾਲ ਬਾਅਦ ਇਹ ਕਹਿਣ ਲੱਗੇ ਵੀ ਇਹਨਾਂ ਨਾਲੋਂ ਤਾਂ ਅਕਾਲੀ ਔਰ ਕਾਂਗਰਸੀ ਚੰਗੇ ਸੀ। ਠੀਕ ਹੈ, ਅੱਜ ਅਕਾਲੀ ਦਲ ਨੂੰ ਸਾਰੀ ਦੁਨੀਆ ਯਾਦ ਕਰ ਰਹੀ ਹੈ। ਇਹ ਕੋਈ ਇੱਕ ਕੰਮ ਆਪਣਾ ਗਿਣਾਉਣ ਲੋਕਾਂ ਦੇ ਸਾਹਮਣੇ, ਵਿਕਾਸ ਦਾ ਕੰਮੇ ਗਿਣਾ ਦੇਣ ਜਿਹੜਾ ਇਹਨਾਂ ਨੇ ਕਰਿਆ, ਕਰਜ਼ਈ ਕਰਤਾ ਪੰਜਾਬ।
ਅਕਾਲੀਆਂ ਨੂੰ ਤਾਂ ਬੇਅਦਬੀ ਦੇ ਨਾਂ ਤੇ ਵੀ ਯਾਦ ਕੀਤਾ ਜਾਂਦਾ ਹੈ ਕਿ ਵੀ ਬੇਅਦਬੀਆਂ ਹੋਈਆਂ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ, ਬਹੁਤ ਵੱਡੇ।
ਕਾਂਗਰਸ ਦੇ ਰਾਜ 'ਚ ਬੇਅਦਬੀਆਂ ਹੋਈਆਂ ਨਹੀਂ? ਹੁਣ ਝਾੜੂ ਦੇ ਉਹਦੇ 'ਚ ਹੁਣ ਹੋ ਕੇ ਹਟੀਆਂ ਨੇ 2-3 ਜਗ੍ਹਾ। ਇਹ ਤਾਂ ਇੰਡੀਅਨ ਸਟੇਟ ਕਰਾ ਰਹੀ ਹੈ, ਡੀਪ ਸਟੇਟ ਕਰਾ ਰਹੀ ਹੈ ਬੇਅਦਬੀਆਂ। ਬੇਅਦਬੀਆਂ ਦੇ ਪਿੱਛੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਲੋਕਾਂ ਨੂੰ ਤੋੜਨਾ, ਹਨਾ, ਜਿਹੜੀ ਇੰਡੀਅਨ ਸਟੇਟ ਹੈ ਉਹ ਨਹੀਂ ਚਾਹੁੰਦੀ ਕਿ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅਕਾਲ ਤਖਤ ਸਾਹਿਬ ਨਾਲ ਇੰਨੀ ਬੁਰੀ ਤਰ੍ਹਾਂ ਜੁੜੇ ਰਹਿਣ, ਹਨਾ। ਆਪਣਾ ਆਪੇ ਜਿਹੜਾ ਗੁਰੂ ਦਾ ਸਿੱਖ ਹੈ ਉਹ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਔਰ ਅਕਾਲ ਤਖਤ ਸਾਹਿਬ ਤੋਂ ਬਿਨਾਂ ਜਿਉਂ ਨਹੀਂ ਸਕਦਾ, ਠੀਕ ਹੈ। ਇਸ ਲਈ ਇਹ ਸਾਨੂੰ ਉੱਥੋਂ ਤੋੜਨਾ ਚਾਹੁੰਦੇ ਨੇ ਧੁਰੇ ਨਾਲੋਂ।
ਫਿਰ ਇਹ ਗਲਤੀਆਂ ਕਬੂਲ ਵੀ ਤਾਂ ਕੀਤੀਆਂ ਗਈਆਂ ਨਾ ਜੀ।
ਦੇਖੋ, ਜਿਹੜੀਆਂ ਗਲਤੀਆਂ ਕਰੀਆਂ ਉਹਨੇ ਮੰਨ ਲੀਆਂ, ਹੋਰ ਕੀ ਕਰ ਸਕਦਾ ਸੀ ਉਹ? ਤਖਤ ਸਾਹਿਬ ਤੇ ਤਾਂ ਤੁਸੀਂ ਨਿਮਾਣੇ ਹੋ ਕੇ ਜਾ ਸਕਦੇ ਹੋ।
ਬਿਲਕੁਲ।
ਹਨਾ, ਇੱਕ ਜਿਹੜੀ ਗਲਤੀ ਅਸਲ ਹੋਈ ਹੈ ਉਹ ਇਹ ਹੋਈ ਹੈ ਵੀ ਉਸ ਵੇਲੇ ਬਹਿਬਲ ਔਰ ਬਰਗਾੜੀ ਜਿਹੜੇ ਬੰਦਿਆਂ ਨੇ ਗੋਲੀ ਚਲਾਈ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ। ਜਿਹੜੇ ਬੰਦੇ ਫੜੇ ਉਸ ਵੇਲੇ ਐਨਕਾਊਂਟਰ ਕਰਨੇ ਚਾਹੀਦੇ ਸੀ, ਠੀਕ ਹੈ। ਜਿਹੜੇ ਬੰਦੇ ਉਸ ਵੇਲੇ ਅਕਾਲੀ ਸਰਕਾਰ ਵੇਲੇ ਫੜੇ ਨਿਬੇੜ ਦੇਣੇ ਚਾਹੀਦੇ ਸੀ, ਠੀਕ ਹੈ। ਜੇ ਇੰਡੀਅਨ ਸਟੇਟ ਸਾਡਾ 2.5 ਲੱਖ ਨੌਜਵਾਨ ਖਾੜਕੂ ਸੰਘਰਸ਼ ਦੇ ਨਾਂ ਤੇ ਉਹਨਾਂ ਨੂੰ ਸ਼ਹਾਦਤਾਂ ਦੇ ਸਕਦੀ ਹੈ, ਤਾਂ ਅਸੀਂ ਆ ਬੇਅਦਬੀ ਵਾਲਿਆਂ ਨੂੰ ਨਹੀਂ ਠੋਕ ਸਕਦੇ। ਇਹ ਅਕਾਲੀ ਦਲ ਤੋਂ ਗਲਤੀ ਹੋਈ ਹੈ, ਠੀਕ ਹੈ, ਹੋਰ ਕੋਈ ਨਹੀਂ ਹੋਈ, ਠੀਕ ਹੈ। ਬੇਅਦਬੀਆਂ 'ਚ ਕਿਤੇ ਅਕਾਲੀ ਦਲ ਦਾ ਨਾਂ ਨਹੀਂ ਹੈਗਾ। ਇੰਡੀਅਨ ਸਟੇਟ ਕਰਾ ਰਹੀ ਹੈ, ਡੀਪ ਸਟੇਟ ਕਰਾ ਰਹੀ ਹੈ, ਸਾਨੂੰ ਸਾਡੇ ਗੁਰੂ ਨਾਲੋਂ, ਅਕਾਲ ਤਖਤ ਸਾਹਿਬ ਨਾਲੋਂ, ਸਾਡੇ ਧੁਰੇ ਨਾਲੋਂ ਤੋੜਨਾ ਚਾਹੁੰਦੇ ਨੇ, ਜਿਹਦੇ ਵਿੱਚ ਇਹ ਕਦੇ ਵੀ ਕਾਮਯਾਬ ਨਹੀਂ ਹੋਣਗੇ, ਕਿਉਂਕਿ ਗੁਰੂ ਦੇ ਸਿੱਖ, ਦਸਮ ਪਾਤਸ਼ਾਹ ਦੇ ਪੁੱਤਰ ਅਕਾਲ ਤਖਤ ਸਾਹਿਬ ਤੋਂ ਬਿਨਾਂ ਔਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਜਿਉਂ ਹੀ ਨਹੀਂ ਸਕਦੇ ਜਿਹੜਾ ਅਸਲ ਸਿੱਖ ਹੈ। ਇਸ ਲਈ ਇਹਨਾਂ ਦਾ ਸਭ ਫੇਲ ਹੋ ਗਿਆ, ਸਭ ਫਲੌਪ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਪੂਰੀ ਚੜ੍ਹਦੀ ਕਲਾ 'ਚ ਹੈ। ਜੇ ਇਹਨਾਂ ਦੀਆਂ ਕੋਈ ਗਲਤੀਆਂ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਜ਼ਾ ਕਿਉਂ ਨਹੀਂ ਦਿੱਤੀ? ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਆ, ਉਹਨੇ ਸਜ਼ਾ ਹੁਣ ਕਿਉਂ ਨਹੀਂ ਦਿੱਤੀ? ਠੀਕ ਹੈ, ਇਹ ਸਭ ਝੂਠ ਦਾ ਵਰਤਾਂਤ ਸਿਰਜਦੇ ਨੇ। ਹੁਣ ਤਾਂ ਮੁੱਖ ਮੰਤਰੀ ਸਾਹਿਬ ਸਾਰਾ ਕੁਝ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਕੇ ਆਏ ਨੇ ਕਿ ਮੈਨੂੰ ਨਹੀਂ ਮਰਿਆਦਾ ਦਾ ਪਤਾ। ਜਦ ਤੁਹਾਨੂੰ ਧਰਮ ਦੀ ਨੌਲੇਜ ਹੀ ਨਹੀਂ, ਠੀਕ ਹੈ, ਫਿਰ ਤੁਸੀਂ ਉਹਦੇ 'ਚ ਇੰਟਰਫੇਅਰ ਕਾਹਤੇ ਕਰਦੇ ਹੋ? ਨਹੀਂ ਕਰਨਾ ਚਾਹੀਦਾ।
ਬੋਲਦੇ ਨੇ ਕਿ ਵੀ ਕਾਹਲੀ ਕਰ ਜਾਂਦੇ ਨੇ।
ਹਾਂ, ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਤੇ ਹੁਣ ਕਿਸੇ ਨੇ ਇਤਬਾਰ ਨਹੀਂ ਕਰਨਾ। ਮੁੱਖ ਮੰਤਰੀ ਬਹੁਤ ਵਧੀਆ ਬੁਲਾਰਾ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਪੋਲੀਟੀਸ਼ੀਅਨਾਂ ਨੂੰ ਘੇਰ ਲੈਂਦਾ, ਠੀਕ ਹੈ। ਅਕਾਲ ਤਖਤ ਸਾਹਿਬ ਤੇ ਤਾਂ ਉਹਨੂੰ ਪਤਾ ਲੱਗ ਗਿਆ ਨਾ ਵੀ ਜਿਹੜਾ ਹੈਗਾ ਦਿੱਲੀ ਦੀ ਜਿਹੜੀ ਸੂਬੇਦਾਰੀ ਹੈ ਉਹਦੇ ਮੁਕਾਬਲੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤਾਂ ਬਹੁਤ ਵੱਡੀ ਉੱਪਰਲੀ ਹਸਤੀ ਹੈ ਨਾ, ਉਹ ਤਾਂ ਗੁਰੂ ਤੋਂ ਬਾਅਦ ਦੂਏ ਨੰਬਰ ਤੇ ਅਕਾਲ ਤਖਤ ਸਾਹਿਬ। ਇਸ ਲਈ ਉੱਥੇ ਤਾਂ ਫਿਰ ਚੁੱਪ ਕਰਕੇ ਜਾ ਕੇ ਚੌਂਕੜਾ ਮਾਰ ਕੇ ਬੈਠਣਾ ਪੈ ਗਿਆ, ਹਨਾ। ਕੋਈ ਸਵਾਲ ਜਵਾਬ ਨਹੀਂ ਹੋਇਆ, ਗੱਲਾਂ ਕਿੱਡ ਕਿੱਡੀਆਂ ਮਾਰਦਾ ਸੀ ਪਹਿਲਾਂ, ਸਮਝ ਨਹੀਂ ਸੀ। ਮੁੱਖ ਮੰਤਰੀ ਨੂੰ ਜਿਹੜੇ ਦਿੱਲੀ ਦੇ ਦਲਾਲ ਨੇ, ਜਿਹੜੇ ਦਿੱਲੀ ਦੇ ਦੱਲੇ ਨੇ, ਉਹ ਇਹਨੂੰ ਭੜਕਾ ਰਹੇ ਨੇ, ਕੇਜਰੀਵਾਲ, ਇੱਕੋ ਗੰਜਾ ਮਨੀਸ਼ ਸਿਸੋਦੀਆ, ਵੀ ਸਿੱਖ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਆਪਾਂ ਤਾਂ ਜੋ ਕੋਈ ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ ਲੋਕਾਂ 'ਚ ਜਾ ਸਕੇ। ਊਂ ਤਾਂ ਲੋਕਾਂ ਨੇ ਵੜਨ ਨਹੀਂ ਦੇਣੇ ਹੁਣ ਇਹ ਪਿੰਡਾਂ 'ਚ, ਕਿ ਕਿਹੜੇ ਮੁੱਦੇ ਤੇ ਵੜਨਗੇ ਪਿੰਡਾਂ 'ਚ?
ਉਹ ਤਾਂ ਕਹਿੰਦੇ ਪਿੰਡਾਂ ਦੇ ਲੋਕ ਸਾਨੂੰ ਪਿਆਰ ਹੀ ਬੜਾ ਕਰਦੇ ਨੇ।
ਲੱਗ ਜੂਗਾ ਪਤਾ ਮਾੜਾ ਜਿਹਾ ਲੱਗਣ ਤੋਂ ਚੋਣ ਜਾਬਤਾ, ਚੋਣ ਜਾਬਤਾ ਲੱਗਣ ਤੋਂ ਲੱਗ ਜੂਗਾ ਪਤਾ। ਕਹਿੰਦੇ ਹੁੰਦੇ ਸੀ ਨਾ ਬਈ ਪਾਥੀਆਂ ਵੱਜਦੀਆਂ ਨੇ, ਡਲੇ ਵੱਜਦੇ ਨੇ, ਉਹ ਸਭ ਤਿਆਰ ਕਰੀ ਬੈਠੇ ਨੇ ਲੋਕ, ਇਹਨਾਂ ਦੇ ਹੀ ਮਾਰਨੇ ਨੇ ਲੋਕਾਂ ਨੇ।
ਬਿਲਕੁਲ ਕੋਈ ਇਹਨਾਂ ਕੋਲ ਮੁੱਦਾ ਨਹੀਂ ਲੋਕਾਂ 'ਚ ਜਾਣ ਦਾ। ਧਾਰਮਿਕ ਭਾਵਨਾਵਾਂ ਭੜਕਾਉਣੀਆਂ ਚਾਹੁੰਦੇ ਨੇ। ਮੁੱਖ ਮੰਤਰੀ ਤੇ ਬਿਲਕੁਲ ਪੰਜਾਬ ਦੇ ਲੋਕਾਂ ਨੂੰ ਇਤਬਾਰ ਨਹੀਂ ਰਿਹਾ। ਮੁੱਖ ਮੰਤਰੀ ਤੇ ਆਸ ਬਹੁਤ ਵੱਡੀ ਸੀਗੀ, ਆਮ ਘਰ ਦਾ ਮੁੰਡਾ ਸੀ, ਕਿਉਂਕਿ ਪਹਿਲਾਂ ਵੱਡੇ ਪਰਿਵਾਰਾਂ ਚੋਂ ਮੁੱਖ ਮੰਤਰੀ ਬਣਦੇ ਰਹੇ। ਆਮ ਘਰ ਦਾ ਮੁੰਡਾ ਬਣ ਗਿਆ, ਉਹ ਸੰਭਾਲ ਹੀ ਨਹੀਂ ਸਕਿਆ, ਸਮਝ ਇਹ ਨਹੀਂ ਸੀ। ਸਭ ਤੋਂ ਬੜੀ ਇੱਕ ਉਹਦੇ ਜਿਹੜੀ ਆਲੇ ਦੁਆਲੇ ਟੀਮ ਹੈ, ਉਹਨੇ ਉਹਨੂੰ ਜ਼ੀਰੋ ਕਰਤਾ, ਉਹਨਾਂ ਨੇ ਜ਼ੀਰੋ ਕਰਤਾ ਉਹ, ਹਨਾ, ਤੇ ਉਹਨੂੰ ਸਹੀ ਰਸਤੇ ਤੇ ਚੱਲਣੇ ਨਹੀਂ ਦਿੰਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਇਹ ਵੀ ਗੱਲ ਕਹਿੰਦੇ ਨੇ ਕਿ ਜਥੇਦਾਰ ਜਿਹੜੇ ਕਿ ਅਕਾਲੀਆਂ ਦੀ ਜੇਬਾਂ ਚੋਂ ਨਿਕਲਦੇ ਨੇ।
ਨਹੀਂ, ਜਥੇਦਾਰ ਕਿਹੜੇ ਅਕਾਲੀ ਦਲ ਦੀ ਜੇਬ ਚੋਂ ਨਿਕਲੇ ਆ ਜੀ? ਸ਼੍ਰੋਮਣੀ ਕਮੇਟੀ ਲਾਉਂਦੀ ਆ ਜਥੇਦਾਰਾਂ ਨੂੰ।
ਉਹ ਤਾਂ ਪ੍ਰਧਾਨ ਨੂੰ ਵੀ ਕਹਿੰਦੇ ਨੇ, ਕਹਿੰਦੇ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਕਹਿੰਦੇ ਉਹ ਤਾਂ ਸੁਖਬੀਰ ਸਿੰਘ ਬਾਦਲ ਦੇ ਸਿਪਾਹੀ ਨੇ, ਕਹਿੰਦੇ ਧਾਮੀ ਅਸਤੀਫਾ ਦੇ ਦੇਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਹਦੀ ਜੇਬ ਚੋਂ ਨਿਕਲੇ ਆ? ਪਾਰਟੀ ਦਾ ਕੋਈ ਪ੍ਰਧਾਨ ਤਾਂ ਹੁੰਦਾ ਹੀ ਹੈ, ਉਹਨੇ ਹੀ ਗਾਹਾਂ ਅਹੁਦੇਦਾਰ ਲਾਉਣੇ ਹੁੰਦੇ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸ਼੍ਰੋਮਣੀ ਕਮੇਟੀ ਲਾਉਂਦੀ ਆ, ਸਾਰਾ ਪੰਥ ਲਾਉਂਦਾ, ਉਹਨੂੰ ਸਰਬ ਪ੍ਰਵਾਨਿਤ ਵੀ ਉਹ ਹੁੰਦਾ ਸਾਰੇ ਪੰਥ। ਫੇਰ ਨਾ ਜਾਂਦਾ ਹੁਣ ਸੱਦੇ ਹੋਏ ਤੇ। ਜੇ ਜਥੇਦਾਰ ਸੁਖਬੀਰ ਸਿੰਘ ਬਾਦਲ ਦਾ ਤੀ, ਮੁੱਖ ਮੰਤਰੀ ਗਿਆ ਕੀ ਕਰਨ ਉੱਥੇ? ਇਹਦਾ ਮਤਲਬ ਝੂਠਾ ਹੈ, ਹਨਾ? ਜੇ ਜਥੇਦਾਰ ਅਕਾਲ ਤਖਤ ਸਾਹਿਬ ਸੁਖਬੀਰ ਬਾਦਲ ਦਾ ਤੀ, ਸੁਖਬੀਰ ਬਾਦਲ ਦੀ ਜੇਬ ਚੋਂ ਨਿਕਲਿਆ ਦੀ, ਉੱਥੇ ਹੁਣ ਗਿਆ ਕੀ ਕਰਨ ਤੀ, ਹਨਾ? ਫਿਰ ਤਾਂ ਜਾਣਾ ਨਹੀਂ ਤੀ ਚਾਹੀਦਾ। ਇਸ ਕਰਕੇ ਸਭ ਗੱਲਾਂ ਨੇ ਬਣਾਈਆਂ ਹੋਈਆਂ, ਕਿਸੇ ਨੇ ਇਹਨਾਂ ਦੀ ਹੁਣ ਕੋਈ ਗੱਲ ਨਹੀਂ ਸੁਣਨੀ। ਹੁਣ ਤਾਂ ਪੁੱਤਰ ਸੁਭਾਗਾ ਫਿਰ ਚੁੱਕਿਆ। ਅੱਗੇ ਨਾ ਜਦ ਆਪਾਂ ਖੇਤ ਵਾਹੁੰਦੇ ਹੁੰਦੇ ਸੀ, ਇੱਕ ਲੱਕੜ ਦਾ ਸੁਹਾਗਾ ਫੇਰਦੇ ਹੁੰਦੇ ਸੀ, ਉਹ ਕਾਫੀ ਭਾਰਾ ਹੁੰਦਾ ਸੀ, ਉਹ ਫਿਰ ਗਿਆ ਝਾੜੂ ਤੇ। ਤਾਂ ਹੁਣ ਇਹ ਨਹੀਂ ਦੁਬਾਰਾ ਉੱਠਦੇ। ਉਹ ਜਦ ਫੇਰਦੇ ਹੁੰਦੇ ਸੀ ਜਿੱਥੇ ਜ਼ਿਆਦਾ ਨਦੀਨ ਹੋ ਜਾਂਦਾ ਉੱਥੇ ਨਦੀ, ਇਹ ਫੇਰਨਾ ਤਾਂ ਗੁਰੂ ਸਾਹਿਬ ਨੇ ਆ ਉਹ ਸੁਹਾਗਾ ਲੱਕੜ ਦਾ। ਪੰਜਾਬ 'ਚ ਐਤਕੀ ਫਿਰੂਗਾ, ਤੁਹਾਡੇ ਕੋਲ ਹੈ, ਝਾੜੂ ਨਹੀਂ ਆਉਂਦਾ, ਲਿਖ ਕੇ ਲੈ ਲਓ।
ਇਹ ਕਿਵੇਂ ਦਾਅਵਾ ਕਰ ਸਕਦੇ ਹੋ ਤੁਸੀਂ?
ਮੈਂ ਪਿੰਡਾਂ 'ਚ ਰਹਿਣਾ, ਮੈਂ ਆਮ ਬੰਦਾ। ਪਿਛਲੀ ਵਾਰ ਲੋਕ ਝਾੜੂ ਝਾੜੂ ਕਰਦੇ ਸੀ, ਭਗਵੰਤ ਸਿੰਘ ਮਾਨ ਭਗਵੰਤ ਸਿੰਘ ਮਾਨ ਕਰਦੇ ਸੀ। ਤੁਸੀਂ ਇੱਕ ਗੱਲ ਦੇਖੋ, ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਪੇਸ਼ ਹੋਇਆ, ਸਰਜੀਤ ਸਿੰਘ ਬਰਨਾਲਾ ਪੇਸ਼ ਹੋਇਆ, ਗਿਆਨੀ ਜੈਲ ਸਿੰਘ ਪੇਸ਼ ਹੋਇਆ, ਬੂਟਾ ਸਿੰਘ ਪੇਸ਼ ਹੋਇਆ। ਮੈਂ ਤੁਹਾਨੂੰ ਬੜੇ ਬੜੇ ਗਿਣ ਦੇਣਾ, ਪੇਸ਼ ਤਾਂ ਹੋਰ ਬਹੁਤ ਹੋਏ ਨੇ। ਕਿੰਨੇ ਨਿਮਾਣੇ ਸਿੱਖ ਵਜੋਂ ਹੋਏ ਨੇ? 2-3 ਹਜ਼ਾਰ ਬੰਦਾ ਪੁਲਿਸ ਦਾ ਲੈ ਕੇ ਸਿਵਲ ਡਰੈਸ 'ਚ ਉੱਥੇ ਪੇਸ਼ ਹੋਣ ਤਾਂ ਮੁੱਖ ਮੰਤਰੀ ਗਿਆ। ਅੱਜ ਮੁੱਖ ਮੰਤਰੀ 1400 1500 ਗਨਮੈਨ ਲੈ ਕੇ ਪੰਜਾਬ 'ਚ ਘੁੰਮਦਾ, ਐਮਐਲਏ ਦੇ ਇੰਨੀ ਸਿਕਿਉਰਿਟੀ ਲਈ ਫਿਰਦੇ ਨੇ। ਉਹ ਜਿਹੜੇ ਟੁੱਟੇ ਭੱਜੇ ਜੇ ਭਈਏ ਉਰੇ ਪੰਜਾਬ 'ਚ ਇਹਨਾਂ ਤੇ ਸਰਦਾਰੀਆਂ ਕਰਦੇ ਨੇ ਨਾ, ਉਹ 2-200 ਬੰਦਾ ਪੁਲਿਸ ਦਾ ਨਾਲ ਲਈ ਫਿਰਦੇ ਨੇ। ਫਿਰ ਇਹਨਾਂ ਨੂੰ ਲੋਕ ਪਿਆਰ ਕਿੱਥੋਂ ਕਰਦੇ ਨੇ? ਪਿਆਰ ਤਾਂ ਮੈਂ ਤਾਂ ਮੰਨਦਾ, ਇਹ ਸਕੂਟਰੀਆਂ ਤੇ ਗੇੜਾ ਲਾ ਕੇ ਦਿਖਾ ਦੇਣ ਪੰਜਾਬ ਦਾ ਸਾਰੀ, ਕੇਜਰੀਵਾਲ ਵਿੱਚੇ ਉਹ ਗੰਜਾ ਜਿਹੜਾ ਉਰੇ ਕੁੱਟਮਾਰ ਦੀ ਗੱਲ ਕਰਦਾ, ਵਿੱਚੇ ਮੁੱਖ ਮੰਤਰੀ, ਫਿਰ ਤਾਂ ਮੰਨ ਲਾਂਗੇ ਵੀ ਲੋਕਾਂ ਦੇ ਲੀਡਰ ਨੇ, ਹਨਾ? ਤੇ ਅਕਾਲ ਤਖਤ ਸਾਹਿਬ ਤੇ ਜਾਣ ਵਾਸਤੇ ਜੇ ਤੁਹਾਨੂੰ 3000 ਬੰਦਾ ਪੁਲਿਸ ਦਾ ਲਾਉਣਾ ਪੈਂਦਾ, ਫਿਰ ਤੁਸੀਂ ਲੋਕਾਂ ਦੇ ਲੀਡਰ ਥੋੜ੍ਹੋਂ, ਤੁਸੀਂ ਤਾਂ ਪੁਲਿਸ ਦੀ ਛਤਰ ਛਾਇਆ ਹੇਠ ਲੋਕਾਂ ਨੂੰ ਦਬਕੇ ਮਾਰ ਰਹੇ ਹੋ।
ਤੁਸੀਂ ਦੇਖਦੇ ਜਾਓ ਹਲੇ ਹੋਰ ਅੱਗੇ ਅੱਗੇ ਬਣਦਾ ਕੀ ਹੈ, ਇਸੇ ਪੁਲਿਸ ਨੇ ਫੜ ਲੈਣੇ ਨੇ ਇਹ ਜਿੰਨੇ ਵੀ ਨੇ। ਆ ਜਿਹੜੀ ਪੁਲਿਸ ਨਾਲ ਤੁਰੀ ਫਿਰਦੀ ਆ, ਦੁਖੀ ਹੋਏ ਪਏ ਨੇ ਵਿਚਾਰੇ ਮੁੰਡੇ ਸਾਡੇ। ਯਾਰ ਮੁੰਡਿਆਂ ਨੂੰ ਹੋਰ ਕੋਈ ਕੰਮੇ ਨਹੀਂ। ਲਾਅ ਐਂਡ ਆਰਡਰ ਦੀ ਕੀ ਹਾਲਤ ਹੈ ਪੰਜਾਬ 'ਚ ਅੱਜ? ਰੋਜ਼ ਬੰਦੇ ਮਰ ਰਹੇ ਨੇ, ਉੱਥੇ ਪੁਲਿਸ ਨਹੀਂ ਹੈਗੀ ਥਾਣਿਆਂ 'ਚ, ਪੁਲਿਸ ਬਈਆਂ ਦੀ ਰਾਖੀ ਕਰ ਰਹੀ ਹੈ। ਸਮਾਂ ਸਮਾਂ ਉਡੀਕ ਰਿਹਾ ਪੰਜਾਬ। ਪੰਜਾਬ ਤਾਂ ਜਿਹੜਾ ਆ ਇੱਕ ਦਿਨ ਹੈ, ਇੱਕ ਸਾਲ ਵਰਗਾ ਕੱਢ ਰਿਹਾ ਇੱਕ ਇੱਕ ਦਿਨ। ਇੰਨੇ ਦੁਖੀ ਨੇ ਇਹਨਾਂ ਤੋਂ। ਜਿੰਨਾ ਕਾਂਗਰਸ ਔਰ ਅਕਾਲੀ ਦਲ ਚੋਂ 70 75 ਸਾਲ ਚ ਲੋਕ ਦੁਖੀ ਨਹੀਂ ਹੋਏ, ਇਹਨਾਂ ਤੋਂ 4 ਸਾਲ ਚ ਹੋ ਗਏ। ਦੇਖਿਓ ਸਹੀ ਬਣਦਾ ਕੀ ਹੈ।
ਅੱਜ ਪੰਜਾਬ ਦੀ ਸਥਿਤੀ ਨੂੰ ਤੁਸੀਂ ਕਿੱਥੇ ਦੇਖਦੇ ਹੋ ਜੀ?
ਅੱਜ ਦੇਖੋ ਪੰਜਾਬ ਦੀ ਸਥਿਤੀ ਬਦ ਤੋਂ ਬਦਤਰ ਹੈ। ਡਿਵੈਲਪਮੈਂਟ ਉੜ ਗਈ ਖੰਭ ਲਾ ਕੇ, ਲਾਅ ਐਂਡ ਆਰਡਰ ਜਮਾ ਖਤਮ ਹੋ ਗਿਆ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਪੰਜਾਬ 'ਚ। ਕਿੰਨੇ ਕਤਲ ਹੋ ਰਹੇ ਨੇ ਅੱਜ। ਗੈਂਗਸਟਰ, ਕੋਈ ਕਿਸੇ ਨੂੰ ਗੈਂਗਸਟਰ ਕਹਿ ਰਿਹਾ, ਕਿਸੇ ਨੂੰ ਕੋਈ ਕੁਛ ਕਹਿ ਰਿਹਾ। ਇਹ ਕਿਤੇ ਮਾਂ ਦੇ ਢਿੱਡ 'ਚੋਂ ਥੋੜੋ ਕੋਈ ਗੈਂਗਸਟਰ ਜੰਮਦਾ।
ਬਿਲਕੁਲ।
ਇਹ ਸਿਸਟਮ ਗੈਂਗਸਟਰ ਬਣਾਉਂਦਾ ਬੰਦਿਆਂ ਨੂੰ, ਠੀਕ ਹੈ? ਫਿਰ ਉਹਨਾਂ ਨੂੰ ਸੁਧਾਰ ਕੇ ਆਪਾਂ ਕਿਉਂ ਨਹੀਂ ਲਾਈਨ ਤੇ ਲਿਆਏ? ਆਪਾਂ ਗੱਲਾਂ ਤਾਂ ਏਡੇ ਏਡੀਆਂ ਮਾਰੀਆਂ ਤੀਆਂ। ਇੱਥੇ ਤੱਕ ਕਿ ਇਸ ਸਰਕਾਰ ਨੇ ਗੈਂਗਸਟਰਾਂ ਦੀ ਵਰਤੋਂ ਵੀ ਕੀਤੀ ਹੈ, ਜੋ ਮੈਂ ਹੁਣ ਦੇਖ ਰਿਹਾ। ਅਸੀਂ ਕੋਈ ਨਿਆਣੇ ਤਾਂ ਹੈ ਨਹੀਂ, ਹਨਾ? ਤੇ ਇਸ ਕਰਕੇ ਹਲੇ ਵੀ ਇਹਨਾਂ ਕੋਲ ਮੌਕਾ ਹੈ, ਸੰਭਲ ਜਾਣ, ਆਰਾਮ ਨਾਲ ਛੱਡ ਦੇਣ ਗੱਦੀ ਵੀ ਛੱਡੋ ਜਿਹਨੂੰ ਮਰਜ਼ੀ ਪੰਜਾਬੀਓ। ਮੁੱਖ ਮੰਤਰੀ ਨੂੰ ਇਹ ਚਾਹੀਦਾ ਅਸਲ 'ਚ ਵੀ ਮੈਂ ਕੁਝ ਨਹੀਂ ਕਰ ਸਕਿਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਚਾਹੀਦਾ। ਕੈਪਟਨ ਅਮਰਿੰਦਰ ਸਿੰਘ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ ਸਿੱਖਾਂ ਤੋਂ ਔਰ ਪੰਜਾਬੀਆਂ ਤੋਂ। ਉਹ ਵੀ ਕਹਿੰਦਾ ਸੀ 4 ਹਫ਼ਤੇ 'ਚ ਨਸ਼ਾ ਖਤਮ ਕਰ ਦੂੰ, ਸੋਏ ਪਾਤੀ ਤੀ, ਭੁਗਤ ਰਿਹਾ ਨਾ। ਹੁਣ ਆਪੇ ਕਹਿ ਰਿਹਾ, ਪਲਵਿੰਦਰ ਸਿੰਘ ਤਾਂ ਕੁਝ ਨਹੀਂ ਕਹਿ ਰਿਹਾ। ਕਾਂਗਰਸ ਨੇ ਜੁੱਤੀਆਂ ਮਾਰ ਕੇ ਕੱਢਿਆ ਕਾਂਗਰਸ ਚੋਂ, ਹੁਣ ਬੀਜੇਪੀ 'ਚ ਕਹਿ ਰਿਹਾ ਮੈਨੂੰ ਕੋਈ ਪੁੱਛਦਾ ਹੀ ਨਹੀਂ। ਠੀਕ ਹੈ, ਇਹ ਫਿਰ ਗੁਰੂ ਦੇ ਹੀ ਰੰਗ ਨੇ, ਇਹ ਗੁਰੂ ਦੇ ਵਰਤਾਰੇ ਨੇ, ਇਹ ਕਲਾ ਵਰਤ ਰਹੀ ਹੈ। ਮੁੱਖ ਮੰਤਰੀ ਵੀ ਕਹਿ ਦੇਵੇ ਅੱਜ, ਸਾਰਾ ਪੰਜਾਬ ਉਹਦਾ ਇੱਜ਼ਤ ਮਾਣ ਕਰੂਗਾ ਵੀ ਮੈਨੂੰ ਦਿੱਲੀ ਵਾਲੇ ਬਈਆਂ ਨੇ ਕੁਝ ਨਹੀਂ ਕਰਨ ਦਿੱਤਾ, ਮੈਂ ਪੰਜਾਬ ਦਾ ਕੁਝ ਨਹੀਂ ਸਵਾਰ ਸਕਿਆ, ਮੈਂ ਬੋਲ ਬੋਲ ਕੇ ਜਿਹੜੇ ਵਾਅਦੇ ਝੂਠ ਸੱਚ ਬੋਲ ਕੇ ਕੀਤੇ ਸੀ ਉਹ ਮੈਂ ਪੂਰੇ ਨਹੀਂ ਕਰ ਸਕਿਆ। ਇਹ ਮੁੱਖ ਮੰਤਰੀ ਨੂੰ ਕਹਿਣਾ ਹੀ ਪੈਣਾ, ਅੱਜ ਨਹੀਂ ਤਾਂ ਕੱਲ, ਹਨਾ? ਹੁਣ ਸ਼੍ਰੋਮਣੀ ਕਮੇਟੀ ਦੇ ਮਗਰ ਪਿਆ ਹੋਇਆ, ਮੈਂ ਨਹੀਂ ਸੁਣਿਆ ਹਾਲੇ, ਹਨਾ? ਮੈਨੂੰ ਦੱਸਿਆ ਤੁਸੀਂ ਆ ਮੁੰਡਿਆਂ ਨੇ ਵੀ, ਦੋ ਨੇ ਦੱਸਿਆ, ਹਨਾ? ਸ਼੍ਰੋਮਣੀ ਕਮੇਟੀ 'ਚ ਤੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਤੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਤੂੰ ਪਤਿਤ ਸਿੱਖ ਹੈ, ਤੂੰ ਕਿਉਂ ਸਿੱਖ ਧਰਮ ਦੇ ਮਸਲਿਆਂ 'ਚ ਦਖਲਅੰਦਾਜ਼ੀ ਕਰਦਾ? ਫਿਰ ਸ਼੍ਰੋਮਣੀ ਕਮੇਟੀ ਦੀ ਚੋਣ ਲੜ ਲੈ, ਪਹਿਲਾਂ ਅੰਮ੍ਰਿਤ ਛਕ, ਸਿੰਘ ਸਾਜ, ਫਿਰ ਐਸਜੀਪੀਸੀ ਦੀ ਚੋਣ ਲੜ।
ਕਹਿੰਦੇ ਕਿ ਵੀ ਮੈਂ ਐਸਜੀਪੀਸੀ ਦੇ ਮੁੱਦਿਆਂ 'ਚ ਨਹੀਂ ਜਾਂਦਾ, ਪਰ ਮੈਂ ਇਹ ਮੰਗ ਕਰ ਰਿਹਾ ਵੀ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਕੇ ਅਕਾਲੀ ਦਲ ਦੇ ਸਿਪਾਹੀ ਹੀ ਬਣ ਜਾਣ।
ਕਮਾਲ ਕਰਦੇ ਹੋ ਜੀ, ਸ਼੍ਰੋਮਣੀ ਕਮੇਟੀ ਸਾਰੀ ਅਕਾਲੀ ਦਲ ਦੀ ਸਿਪਾਹੀ ਹੈ। ਹਰਜਿੰਦਰ ਸਿੰਘ ਧਾਮੀ ਚੋਣ ਅਕਾਲੀ ਦਲ ਵੱਲੋਂ ਲੜਿਆ, ਸਮਝੇ ਇਹ ਨਹੀਂ ਇਹਦਾ ਮਤਲਬ। ਮੁੱਖ ਮੰਤਰੀ ਬਣ ਗਿਆ, ਉਹਨੂੰ ਇਹ ਨਹੀਂ ਪਤਾ ਵੀ ਉਹ ਜਿਹੜੀ ਸ਼੍ਰੋਮਣੀ ਕਮੇਟੀ ਜਿੱਤ ਕੇ ਗਏ ਨੇ, ਅਕਾਲੀ ਦਲ ਜਿੱਤ ਕੇ ਗਿਆ, ਅਕਾਲੀ ਦਲ ਦੀ ਟਿਕਟ ਤੇ ਜਿੱਤ ਕੇ ਗਏ ਨੇ। ਜਿੰਨੇ ਸ਼੍ਰੋਮਣੀ ਕਮੇਟੀ 'ਚ ਬੰਦੇ ਨੇ ਸਾਰੇ ਅਕਾਲੀ ਨੇ, ਅਕਾਲੀ ਦਲ ਦੇ ਸਿਪਾਹੀ ਨੇ, ਠੀਕ ਹੈ। ਇਸ ਲਈ ਇਹ ਜੇ ਹਰਜਿੰਦਰ ਸਿੰਘ ਧਾਮੀ ਨੇ ਇਹ ਗੱਲ ਕਹਿ ਦਿੱਤੀ, ਬਹੁਤ ਵਧੀਆ ਗੱਲ ਹੈ, ਠੋਕ ਵਜਾ ਕੇ ਕਹਿਣੀ ਚਾਹੀਦੀ ਹੈ ਸਾਰਿਆਂ ਨੂੰ। ਜਿਹੜੇ ਅਕਾਲੀ ਦਲ ਦੇ ਨਾਲ ਨੇ, ਐਸਜੀਪੀਸੀ ਦੇ ਮੈਂਬਰ ਅਕਾਲੀ ਦਲ ਦੀ ਸੀਟ ਤੇ ਜਿੱਤ ਕੇ ਗਏ ਨੇ, ਉਹ ਸਾਰੇ ਅਕਾਲੀ ਨੇ।
ਠੀਕ ਹੈ, ਇਸ ਕਰਕੇ ਕੋਈ ਸਮਝ ਹੈ ਨਹੀਂ ਨਾ।
ਬਿਲਕੁਲ।
ਜੇ ਸਮਝ ਹੋਵੇ ਫਿਰ ਇਹ ਗੱਲ ਕਹਿਣੇ ਨਾ। ਕਾਹਤੇ ਦਵੇ ਹਰਜਿੰਦਰ ਸਿੰਘ ਧਾਮੀ ਅਸਤੀਫਾ? ਉਹਨੇ ਕੋਈ ਗਲਤ ਕੰਮ ਕਰਤਾ ਵੀ ਉਹ ਅਸਤੀਫਾ ਦਵੇ? ਹਰਜਿੰਦਰ ਸਿੰਘ ਧਾਮੀ ਉਹ ਪ੍ਰਧਾਨ ਹੈ ਜਿਹਨੇ ਦੁਬਾਰਾ, ਮੈਂ ਅੱਜ ਦੱਸਣ ਲੱਗਿਆ, ਕਿਸੇ ਨੇ ਨਹੀਂ ਦੱਸਣੀ, ਦੁਬਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਐਫਡੀਆਂ ਕਰਵਾਤੀਆਂ। ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਐਫਡੀਆਂ ਨਹੀਂ ਸੀ ਰਹੀਆਂ। ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁੰਦੇ ਸੀ, ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਕੋਲ ਕਾਫੀ ਵੱਡੀ ਰਕਮ ਦੀਆਂ ਐਫਡੀਆਂ ਹੁੰਦੀਆਂ ਸੀ। ਹੁਣ ਫੇਰ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਮਿਹਨਤ ਕਰਕੇ, ਹਿੰਮਤ ਕਰਕੇ, ਹਨਾ, ਪੈਸੇ ਬਚਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਫੇਰ ਐਫਡੀਆਂ ਨੇ ਆਪਦੀਆਂ। ਮੈਨੂੰ ਕਿਸੇ ਪੱਕੇ ਬੰਦੇ ਨੇ ਦੱਸੀ ਇਹ ਗੱਲ। ਇਸ ਲਈ ਉਹ ਕਾਹਤੇ ਅਸਤੀਫਾ ਦੇਵੇ? ਅਸਤੀਫਾ ਤਾਂ ਮੁੱਖ ਮੰਤਰੀ ਨੂੰ ਦੇਣਾ ਚਾਹੀਦਾ। ਬੀਬੀਆਂ ਨੂੰ, ਤੁਹਾਨੂੰ ਸਾਰਿਆਂ ਨੂੰ ਕਿਹਾ 18 ਸਾਲ ਤੋਂ ਉੱਤੇ ਵਾਲਿਆਂ ਨੂੰ ਵੀ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦਊਂਗਾ, ਹਨਾ, ਦਿੱਤਾ ਨਹੀਂ। ਹੁਣ 2-4 ਮਹੀਨੇ ਪਹਿਲਾਂ ਦੇ ਦੂਗਾ। ਬਣਦਾ ਤਾਂ 1000 ਦੇ ਹਿਸਾਬ ਨਾਲ 60,000 ਹੈ, ਹਨਾ, ਜਾਂ ਤਾਂ 60,000 ਦਵੇ, ਨਹੀਂ ਅਸਤੀਫਾ ਦਵੇ। 2500 ਪੈਨਸ਼ਨ ਕਿਹਾ ਤੀ, 2500 ਪੈਨਸ਼ਨ ਨਹੀਂ ਕਰੀ। ਘਰ ਘਰ ਨੌਕਰੀ ਕਿਹਾ ਤੀ, ਹਨਾ, ਕੁਝ ਵੀ ਨਹੀਂ ਕਰਿਆ। ਦੱਸੇ ਕਿਹੜੇ ਨਹੀਂ, ਅਸੀਂ ਅਕਾਲੀ ਦਲ ਦੇ ਕੰਮ ਗਿਣਾ ਦਿੰਨੇ ਆ।
ਤੁਸੀਂ ਪੰਜਾਬ ਦੇ ਵਿੱਚੋਂ ਗੈਂਗਸਟਰ ਅਤੇ ਨਸ਼ੇ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿ ਰਹੇ ਨੇ ਕਿ ਵੀ ਜਿੱਦਣ ਅਕਾਲੀ ਦਲ ਦੀ ਸਰਕਾਰ ਆ ਗਈ, ਅਸੀਂ ਪੰਜਾਬ ਦੇ ਵਿੱਚੋਂ ਗੈਂਗਸਟਰ ਖਤਮ ਕਰ ਦਾਂਗੇ, ਨਸ਼ੇ ਖਤਮ ਕਰ ਦੇਵਾਂਗੇ। ਤੁਸੀਂ ਇਹ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਨਸ਼ਾ ਆਇਆ ਸੀਗਾ।
ਦੇਖੋ, ਬਿਲਕੁਲ ਨਹੀਂ ਨਸ਼ਾ ਕੋਈ ਲੈ ਕੇ ਆਉਂਦਾ ਹੁੰਦਾ। ਨਸ਼ਾ ਅਕਾਲੀਆਂ ਨੇ ਕਾਹਤੇ ਲੈ ਕੇ ਆਉਣਾ? ਅਮਰੀਕਾ 'ਚ ਵੀ ਅਕਾਲੀ ਦਲ ਲੈ ਕੇ ਆਇਆ ਨਸ਼ਾ, ਇੰਗਲੈਂਡ 'ਚ ਵੀ ਅਕਾਲੀ ਦਲ ਲੈ ਕੇ ਆਇਆ, ਹਰਿਆਣੇ 'ਚ, ਤਾਮਿਲਨਾਡੂ 'ਚ, ਦਿੱਲੀ 'ਚ। ਐਸ ਦੇਸ਼, ਇੰਡੀਆ ਦੇਸ਼ 'ਚ ਸਭ ਤੋਂ ਵੱਧ ਨਸ਼ਾ ਦਿੱਲੀ 'ਚ ਹੈ। ਉੱਥੇ ਕੌਣ ਲੈ ਕੇ ਆਇਆ? ਉੱਥੇ ਕੱਲ੍ਹ ਨੂੰ ਆਪਾਂ ਕਹਿ ਦਾਂਗੇ ਬੀਜੇਪੀ ਲੈ ਕੇ ਆਈ ਹੈ। ਇਹ ਨਸ਼ਾ ਤਾਂ ਜਿਹੜਾ ਚੱਲਦਾ ਹੀ ਆਉਂਦਾ। ਨਸ਼ਾ ਖਤਮ ਕਰਨ ਵਾਸਤੇ ਲੋਕਾਂ 'ਚ ਅਵੇਅਰਨੈਸ ਲਿਆਉਣੀ ਪਊਗੀ, ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਪਊਗਾ, ਪੁਲਿਸ ਨੂੰ, ਪੋਲੀਟੀਸ਼ੀਅਨਾਂ ਨੂੰ ਤੇ ਆਮ ਲੋਕਾਂ ਨੂੰ ਇੱਕ ਕੜੀ ਬਣਾ ਕੇ ਤੁਰਨਾ ਪਊਗਾ, ਫੇਰ ਨਸ਼ਾ ਖਤਮ ਹੋਊਗਾ। ਨਹੀਂ ਇਕੱਲੇ ਤੇ ਇਕੱਲਾ ਕੋਈ ਨਸ਼ਾ ਨਹੀਂ ਖਤਮ ਕਰ ਸਕਦਾ। ਰਹੀ ਗੱਲ ਗੈਂਗਸਟਰਵਾਦ ਦੀ, ਗੈਂਗਸਟਰਵਾਦ ਹੈ ਜਿਹੜਾ, ਇਹਨੂੰ ਕੋਈ ਪੋਲੀਟੀਕਲ ਪਾਰਟੀ ਗੈਂਗਸਟਰ ਪੈਦਾ ਨਹੀਂ ਕਰ ਸਕਦੀ। ਗੈਂਗਸਟਰ ਜਦ ਤੁਹਾਨੂੰ ਸਿਸਟਮ ਤੁਹਾਡਾ ਨਾ ਨਕਾਰ ਦਿੰਦਾ, ਸਿਸਟਮ ਚੋਂ ਤੁਹਾਨੂੰ ਇਨਸਾਫ ਨਹੀਂ ਮਿਲਦਾ, ਫੇਰ ਮੁੰਡੇ ਨੌਜਵਾਨ ਗੈਂਗਸਟਰ ਬਣਦੇ। ਲਿਆਓ ਮੈਂ ਗੈਂਗਸਟਰਪਣਾ ਖਤਮ ਕਰਨ ਦਾ, ਮੇਰੇ ਨਾਲ ਬੈਠਣ, ਹੁਣ ਵਾਲੇ ਮੁੱਖ ਮੰਤਰੀ ਬਹਿ ਜਾਵੇ। ਆਪਾਂ ਤਾਂ ਉਹਨਾਂ ਨੂੰ ਕੁੱਟਦੇ ਆਂ, ਆਪਾਂ ਤਾਂ ਉਹਨਾਂ ਦੇ ਐਨਕਾਊਂਟਰ ਕਰਦੇ ਆਂ, ਆਪਾਂ ਤਾਂ ਕਹਿੰਦੇ ਆਂ, ਉਹ ਕਹਿ ਰਿਹਾ ਕਾਂਗਰਸ ਦਾ ਉਹ ਸ਼ਦਾਈ ਜਿਹਾ ਪ੍ਰਧਾਨ, ਕਹਿੰਦਾ ਇਹਨਾਂ ਦੇ ਪਰਿਵਾਰਾਂ ਤੇ ਪਰਚੇ ਦਰਜ ਕਰ ਦਿਓ, ਇਹਨਾਂ ਦੇ ਨਾਨਕਿਆਂ ਤੇ ਦਰਜ ਕਰ ਦਿਓ, ਇਹਨਾਂ ਦੀਆਂ ਭੂਆਂ ਤੇ ਕਰ ਦਿਓ, ਇਹਨਾਂ ਦੀਆਂ ਮਾਸੀਆਂ ਤੇ ਕਰ ਦਿਓ, ਫਿਰ ਕਿਵੇਂ ਗੈਂਗਸਟਰਵਾਦ ਖਤਮ ਹੋ ਜਾਊਗਾ? ਉਹਨਾਂ ਨੂੰ ਬਿਠਾ ਕੇ ਨੌਜਵਾਨਾਂ ਨੂੰ ਪੁੱਛਣਾ ਪਊਗਾ ਵੀ ਤੁਹਾਨੂੰ ਤਕਲੀਫ ਦੱਸੋ ਕੀ ਹੈ।
ਇਸ ਸਿਸਟਮ 'ਚ ਭਰੋਸਾ ਪ੍ਰਗਟ ਕਰਨਾ ਪਊਗਾ, ਉਹਨਾਂ ਨੂੰ ਰੁਜ਼ਗਾਰ ਦੇਣਾ ਪਊਗਾ, ਜਿਹੜੀਆਂ ਉਹਨਾਂ ਨਾਲ ਧੱਕੇ ਜ਼ਿਆਦਤੀਆਂ ਹੋਈਆਂ ਨੇ ਉਹਦਾ ਇਨਸਾਫ ਲੈ ਕੇ ਦੇਣਾ ਪਊਗਾ। ਗੈਂਗਸਟਰਵਾਦ ਇਸ ਤਰ੍ਹਾਂ ਖਤਮ ਹੋਊਗਾ। ਗੈਂਗਸਟਰਵਾਦ ਇਹ ਨਹੀਂ ਹੈ ਵੀ ਉਹਨਾਂ ਦੇ ਸਾਰੇ ਖਾਨਦਾਨ ਤੇ ਪਰਚੇ ਦਰਜ ਕਰ ਦਿਓ, ਇਨਕਾਊਂਟਰ ਕਰ ਦਿਓ। ਉਹ ਤਾਂ ਸਾਰਾ ਕੁਝ ਇੰਡੀਅਨ ਸਟੇਟ ਨੇ, ਪੰਜਾਬ ਪੁਲਿਸ ਨੇ ਕਰਕੇ ਦੇਖ ਲਿਆ, ਨਹੀਂ ਖਤਮ ਹੋਇਆ।
ਤੁਹਾਨੂੰ ਲੱਗਦਾ ਜੇ ਅਕਾਲੀ ਦਲ ਦੀ ਸਰਕਾਰ 2027 ਦੇ ਵਿੱਚ ਆ ਜਾਂਦੀ ਹੈ ਤਾਂ ਪੰਜਾਬ 'ਚ ਨਸ਼ਾ ਖਤਮ ਹੋ ਜਾਊਗਾ?
ਦੇਖੋ, 100% ਕਦੇ ਨਹੀਂ ਕੋਈ ਚੀਜ਼ ਹੁੰਦੀ।
ਫਿਰ ਸੁਖਬੀਰ ਸਿੰਘ ਬਾਦਲ ਕਿਉਂ ਸਟੇਜ ਦੇ ਉੱਤੇ ਦਾਅਵਾ ਠੋਕ ਰਹੇ ਨੇ?
ਉਹ ਦਾਅਵਾ ਕਰ ਸਕਦਾ ਜੀ, ਉਹਨੇ ਉਹ ਮੁੱਖ ਮੰਤਰੀ ਦਾ ਹੈਗਾ, ਉਹਨੂੰ ਉਹ ਰਿਹਾ ਦੋ ਵਾਰ ਉਪ ਮੁੱਖ ਮੰਤਰੀ, ਘਟਾ ਸਕਦਾ, ਉਹ ਘਟ ਜਾਂਦਾ।
ਇਦਾਂ ਦੀਆਂ ਬਿਆਨਬਾਜ਼ੀਆਂ ਤੇ ਕੈਪਟਨ ਅਮਰਿੰਦਰ ਨੇ ਵੀ ਕੀਤੀਆਂ ਸੀਗੀਆਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਅਸੀਂ ਪੰਜਾਬ 'ਚੋਂ ਖਤਮ ਕਰ ਦੇਵਾਂਗੇ ਨਸ਼ਾ, ਤੇ ਉੱਥੇ ਹੀ ਕੈਪਟਨ ਅਮਰਿੰਦਰ ਵੀ, ਹੁਣ ਸੁਖਬੀਰ ਸਿੰਘ ਬਾਦਲ ਵੀ ਦਾਅਵਾ ਠੋਕ ਰਹੇ ਨੇ।
ਇੱਕ ਮਿੰਟ, ਮੈਂ ਹੁਣ ਤੁਹਾਨੂੰ ਇਹਦੀ ਗੱਲ ਦੱਸ ਦਿੰਦਾ। ਕਣਕ ਚੋਂ ਗੁੱਲੀ ਡੰਡਾ ਨਹੀਂ ਖਤਮ ਹੋਇਆ, 47 ਦੇ ਲੱਗੇ ਹੋਏ ਆ। ਕਦੇ 100% ਕੋਈ ਚੀਜ਼ ਖਤਮ ਨਹੀਂ ਹੁੰਦੀ ਹੁੰਦੀ, ਕਹਿ ਹਰੇਕ ਦਿੰਦਾ ਹਨਾ। ਸੁਖਬੀਰ ਸਿੰਘ ਬਾਦਲ ਘਟਾ ਦੂਗਾ, ਇਹ ਮੈਨੂੰ ਉਹਦੇ ਤੇ ਭਰੋਸਾ ਹੈ ਹਨਾ। ਲਗਭਗ ਜਿਹੜੀ ਆ ਚੈਨ ਬਣੀ ਹੋਈ ਹੈ ਇਹ ਤੋੜ ਦੂਗਾ ਉਹ, ਉਹਦੇ 'ਚ ਹੈਗੀ ਜ਼ਰੂਰਤ। ਉਹਨੇ ਕਦੇ ਦਿੱਲੀ ਤੋਂ ਥੋੜੋ ਲੈਣੀ ਆ ਮਨਜ਼ੂਰੀ, ਉਹਨੇ ਦਿੱਲੀ ਤੋਂ ਮਨਜ਼ੂਰੀ ਨਹੀਂ ਨਾ ਲੈਣੀ। ਇਹਨਾਂ ਨੂੰ ਤਾਂ ਦਿੱਲੀ ਤੋਂ ਫੋਨ ਆ ਜਾਵੇ ਇੱਕ, ਇਹਨਾਂ ਨੂੰ 100 ਕੁਛ ਕਰਨਾ ਪੈਂਦਾ ਸਾਰਿਆਂ ਨੂੰ। ਬੀਜੇਪੀ ਦਿੱਲੀ ਤੋਂ ਚੱਲਦੀ ਹੈ, ਝਾੜੂ ਦਿੱਲੀ ਤੋਂ ਚੱਲਦਾ, ਕਾਂਗਰਸ ਦਿੱਲੀ ਤੋਂ ਚੱਲਦੀ ਹੈ। ਠੀਕ ਹੈ, ਇਹ ਪੰਜਾਬ 'ਚ ਤਾਂ ਇਹ ਨਸ਼ਾ ਲਿਆ ਰਹੇ ਨੇ ਇੰਡੀਅਨ ਸਟੇਟ। ਪੰਜਾਬ ਦੇ ਵਿੱਚ ਨਸ਼ਾ ਕਿੱਥੋਂ ਆਉਂਦਾ? ਇੰਡੀਅਨ ਸਟੇਟ ਲਿਆ ਰਹੀ ਹੈ, ਦਿੱਲੀ ਤੋਂ ਆ ਰਿਹਾ ਪੰਜਾਬ 'ਚ ਨਸ਼ਾ। ਬਾਰਡਰ ਟੱਪ ਕੇ ਨਸ਼ਾ ਕਿਵੇਂ ਆ ਜਾਊਗਾ? ਉੱਥੇ BSF ਲੱਗੀ ਹੋਈ ਆ, CRP ਲੱਗੀ ਹੋਈ ਆ, ਫੌਜ ਲੱਗੀ ਹੋਈ ਆ, ਕਿਵੇਂ ਆ ਰਿਹਾ ਨਸ਼ਾ ਪੰਜਾਬ 'ਚੋਂ? ਇੰਡੀਅਨ ਸਟੇਟ ਦੀ ਚਾਲ ਹੈ ਪੰਜਾਬ ਨੂੰ ਖਤਮ ਕਰਨ ਦੀ। ਇੱਥੇ ਦੇਖੋ, ਉਰੇ ਕਈ ਇਹਨਾਂ ਨੇ ਕਈ ਕੁਛ ਕਰਕੇ ਦੇਖ ਲਿਆ, ਪਰ ਪੰਜਾਬ ਦਾ ਕੋਈ ਕੁਛ ਨਹੀਂ ਵਿਗਾੜ ਸਕਿਆ। ਪ੍ਰਵਾਸ ਕਰਾ ਲਿਆ, ਨਸ਼ੇ 'ਚ ਪੰਜਾਬ ਨੂੰ ਡੁਬੋ ਲਿਆ ਹਨਾ। ਸਾਡੇ ਉਰੇ ਪਹਿਲਾਂ ਜਿਹੜਾ ਸੰਘਰਸ਼ ਹੋਇਆ ਸ਼ੁਰੂ 'ਚ ਕਾਮਰੇਡਾਂ ਵਾਲਾ, ਨਕਸਲਾਈਟਾਂ ਵਾਲਾ, ਉਹ ਲਿਆ ਕੇ ਦੇਖ ਲਿਆ ਹਨਾ। ਉਹ ਤੋਂ ਬਾਅਦ ਪੰਜਾਬ ਨੇ ਹਥਿਆਰਬੰਦ ਸੰਘਰਸ਼ ਲੜ ਲਿਆ, ਕਿੰਨੀਆਂ ਸ਼ਹਾਦਤਾਂ ਹੋਈਆਂ ਹਨਾ, ਤੇ ਪੰਜਾਬ ਦਾ ਕੋਈ ਕੁਛ ਨਹੀਂ ਵਿਗਾੜ ਸਕਿਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ। ਪੰਜਾਬ ਅੱਜ ਫੇਰ ਚੜ੍ਹਦੀ ਕਲਾ 'ਚ ਆ। 27 ਦੇ ਵਿੱਚ ਗੁਰੂ ਮਹਾਰਾਜ ਕਿਰਪਾ ਕਰਨਗੇ, ਪੰਜਾਬ ਪੂਰੇ ਜਾਹੋ ਜਲਾਲ ਚ ਹੋਊਗਾ। ਇੰਨਾ ਕੁ ਸੁਖਬੀਰ ਬਾਦਲ ਤੇ ਮਾਣ ਹੈਗਾ, ਕਿਉਂਕਿ ਉਹਨੇ ਦਿੱਲੀ ਨਹੀਂ ਨਾ ਜਾਣਾ।
ਇੱਕ ਸਮਾਂ ਇਹ ਵੀ ਸੀਗਾ ਕਿ ਅਕਾਲੀ ਦਲ ਨੂੰ ਤਲਵਾੜਾ ਜੀ ਬਹੁਤ ਭੰਡਦੇ ਸੀ ਤੇ ਅੱਜ ਕਾਫੀਆਂ ਤਾਰੀਫਾਂ ਦੇ ਬੁਲ ਬੰਨੇ ਜਾਂਦੇ ਨੇ। ਕੋਈ ਲਾਲਚ ਤਾਂ ਨਹੀਂ ਦਿੱਤਾ ਤੁਹਾਨੂੰ?
ਮੈਨੂੰ ਕਿਹੜਾ ਦੇ ਦੂਗਾ ਜੀ ਲਾਲਚ, ਕਿਹੜਾ ਖਰੀਦ ਲੂਗਾ ਮੈਨੂੰ? ਮੈਂ ਹਾਲੇ ਤੱਕ ਕਿਸੇ ਪੋਲੀਟੀਕਲ ਪਾਰਟੀ ਦਾ ਮੁੱਢਲਾ ਮੈਂਬਰ ਵੀ ਨਹੀਂ ਬਣਿਆ। ਜਿਹੜੇ ਮੇਰੇ ਰੋਸੇ ਸੀ, ਮੇਰੇ ਰੋਸੇ ਸੀਗੇ, ਉਹਦੀ ਉਹਨੇ ਅਕਾਲ ਤਖਤ ਸਾਹਿਬ, ਇੱਕ ਮਿੰਟ, ਇੱਕ ਮਿੰਟ, ਮੇਰੇ ਜਿਹੜੇ ਰੋਸੇ ਸੀ, ਮੈਨੂੰ ਜਿਹੜਾ ਦੁੱਖ ਸੀਗਾ, ਮੈਨੂੰ ਜਿਹੜਾ ਗਿਲਾ ਸੀ ਸੁਖਬੀਰ ਬਾਦਲ ਪ੍ਰਤੀ, ਉਹ ਉਹਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਮੰਗ ਲਈ, ਉਹਨੂੰ ਸਜ਼ਾ ਲੱਗ ਗਈ, ਉਹਨੇ ਅਖੰਡ ਪਾਠ ਸਾਹਿਬ ਕਰਵਾਤਾ, ਸਜ਼ਾ ਭੁਗਤ ਲਈ। ਮੇਰਾ ਹੁਣ ਉਹਦੇ ਨਾਲ ਕੋਈ ਰੋਸਾ ਨਹੀਂ। ਜੇ ਦੁਬਾਰਾ ਕੋਈ ਗੜਬੜ ਅਕਾਲੀ ਦਲ ਪੰਜਾਬ ਪ੍ਰਤੀ, ਪੰਥ ਪ੍ਰਤੀ ਕਰੂਗਾ, ਪਲਵਿੰਦਰ ਸਿੰਘ ਤੁਹਾਨੂੰ ਫੇਰ ਵੀ ਬੋਲਦਾ ਮਿਲੂਗਾ। ਇਹ ਨਹੀਂ ਹੈ ਵੀ ਮੈਂ ਕੋਈ ਆਪਣੀ ਜ਼ਮੀਰ ਥੋੜੋ ਵੇਚਦਾ।
ਮੇਰਾ ਤਾਂ ਇਹ ਆ ਵੀ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਇੰਡੀਅਨ ਸਟੇਟ ਖਤਮ ਕਰਨਾ ਚਾਹੁੰਦੀ ਹੈ, ਅਸੀਂ ਕਿਸੇ ਕੀਮਤ ਤੇ ਹੋਣ ਨਹੀਂ ਦੇਣੇ। ਅਸੀਂ ਤਨ ਮਨ ਧਨ ਨਾਲ ਅਕਾਲੀ ਦਲ ਦੇ ਨਾਲ ਖੜਾਂਗੇ ਡਟ ਕੇ, ਜਿੰਨਾ ਚਿਰ ਅਕਾਲੀ ਦਲ ਪੰਥ ਔਰ ਪੰਜਾਬ ਦੀ ਪਹਿਰੇਦਾਰੀ ਕਰੂਗਾ, ਪੰਥ ਔਰ ਪੰਜਾਬ ਦੇ ਨਾਲ ਰਹੇ, ਕੋਈ ਸ਼ਰਤ ਨਹੀਂ, ਡਟ ਕੇ।
ਲੋਕ ਤਾਂ ਇਹ ਵੀ ਗੱਲ ਕਹਿੰਦੇ ਸੀ, ਕਹਿੰਦੇ ਸਾਈਕਲ ਦਾ ਸਟੈਂਡ ਹੁੰਦਾ, ਤਲਵਾੜੇ ਦਾ ਕੋਈ ਸਟੈਂਡ ਨਹੀਂ ਹੈ।
ਦੱਸੋ ਕਾਹਦਾ ਸਟੈਂਡ ਨਹੀਂ ਜੀ, ਇੱਕ ਦੱਸੋ ਬੋਲ ਕੇ, ਤੁਸੀਂ ਪੱਤਰਕਾਰ ਹੋ।
ਉਹਨਾਂ ਨੇ ਕਿਹਾ ਨਾ ਵੀ ਲੋਕ ਕਹਿੰਦੇ ਅਕਾਲੀਆਂ ਨੂੰ
ਲੋਕਾਂ ਦਾ ਕੀ ਹੈ, ਲੋਕਾਂ ਨੇ ਤਾਂ ਝਾੜੂ ਵੀ ਲਿਆਂਦਾ ਸੀ। ਮੈਂ ਦੱਸੋ ਕਿਹੜੀ ਪਾਰਟੀ ਬਦਲੀ ਹੈ? ਮੈਂ ਹਾਲੇ ਤੱਕ ਕਿਸੇ ਪੋਲੀਟੀਕਲ ਪਾਰਟੀ ਦਾ ਮੈਂਬਰ ਨਹੀਂ ਬਣਿਆ।